ਤਾਰਿਆਂ ਦੀ ਲੋਏ ਮੇਰੀ ਜਾਨ ਆਪਾਂ ਦੋਏ, ਕਦੇ ਇਕੱਠੇ ਨਹੀਂ ਹੋਏ, ਕਿੰਨਾ ਚਿਰ ਹੋ ਗਿਆ। ਪਿਆਰ ਦੀਆਂ ਬਾਤਾਂ ਨੀ ਉਹ ਸਾਡੇ ਲਈ ਸੌਗਾਤਾਂ, ਕਦੇ ਆਈਆਂ ਨਾ ਉਹ ਰਾਤਾਂ, ਕਿੰਨਾ ਚਿਰ ਹੋ ਗਿਆ। ਮੈਂ ਨਾ 92 ਤੋਂ ਸ਼ੁਰੂ ਕੀਤਾ ਹੋਇਆ।
ਹਾਂਜੀ।
98 'ਚ ਮੈਂ ਬਾਹਰ ਦਾ ਡਿਸੀਜਨ ਲਿਆ, ਜਿਵੇਂ ਅੱਜ America ਵਾਲਿਆਂ ਨੂੰ ਚੱਕ ਕੇ ਉਹਨਾਂ ਨੇ ਵਾਪਸ ਭੇਜਿਆ, ਮੈਂ ਆਪ ਹੀ ਵਾਪਸ ਆ ਗਿਆ ਸੀ।
ਜੀ।
ਮੈਂ ਪਹੁੰਚਿਆ ਨਹੀਂ ਸੀ, ਮੈਂ ਵਾਇਆ ਰਸ਼ੀਆ ਚੱਲਿਆ ਸੀਗਾ ਇਟਲੀ ਨੂੰ, ਉਹਨਾਂ ਨਾਲ ਟੱਕਰੇ ਹੋਏ। ਉਹ ਪਰਮਾਤਮਾ ਬਣਾਉਂਦਾ ਸਾਰਾ ਕੁਛ।
ਰਾਈਟ।
ਤੇ ਜੇ ਮੈਂ ਅੱਜ ਇਟਲੀ ਹੁੰਦਾ, ਹੋ ਸਕਦਾ ਪੈਸੇ ਬਹੁਤ ਜ਼ਿਆਦਾ ਕਮਾ ਲੈਂਦਾ।
ਜ਼ਿੰਦਗੀ ਦੀ ਔਕੜਾਂ ਨੇ ਬਦਲੀ ਹੈ ਤੁਹਾਨੂੰ?
ਅੱਜ ਜਦੋਂ ਮੈਂ ਬਾਹਰ ਜਾਂਦਾ, ਮੈਨੂੰ ਸੁਣਨ ਲਈ, ਦੇਖਣ ਲਈ ਆਡੀਅੰਸ ਆਉਂਦੀ ਆ, ਦਰਸ਼ਕ ਆਉਂਦੇ ਆ।
ਕਲਾਕਾਰ ਦੀ ਜ਼ਿੰਦਗੀ 'ਚ ਵੈਸੇ ਮੈਂ ਸੁਣਿਆ ਹੈ ਕਿ ਉਤਾਰ ਚੜਾਵ ਚੱਲਦੇ ਰਹਿੰਦੇ ਨੇ, ਹੈ ਨਾ?
ਹਾਂ
ਬਟ ਬਾਵਜੂਦ ਉਸਦੇ ਤੁਹਾਡੇ ਗਾਣੇ, ਅੱਜ ਵਾਲਾ ਗਾਣਾ ਸੁਣ ਲਓ ਜਾਂ ਤੁਹਾਡਾ ਪਿਛਲਾ ਗਾਣਾ ਕੋਈ ਸੁਣ ਲਓ, ਤਾਰਿਆਂ ਦੀ ਲੋਏ ਕੱਢ ਲਓ, ਹੈ ਨਾ, ਵਾਅਦਿਆਂ ਤੋਂ ਮੁੱਕਰੀ ਕੱਢ ਲਓ, ਸੇਮ ਫੀਲ ਹੈ, ਸੇਮ ਵੌਇਸ ਹੈ, ਸੇਮ ਫਰੈਸ਼ਨੈਸ ਹੈ।
ਹਾਂ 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 ਹਾਂ। ਵਫਾ ਦੀ ਮਿਸਾਲ ਮਰ ਜਾਈਏ ਮਾਰ ਛਾਲ, ਪਰ ਕੱਚਾ ਘੜਾ ਸੋਹਣੀ ਤੇ ਚਨਾਬ ਚਾਹੀਦੇ। ਰਾਤਾਂ ਦੀਆਂ ਨੀਂਦਰਾਂ ਚੁਰਾਉਣ ਵਾਲੀ ਨੀ ਸਾਨੂੰ, ਹਰ ਇੱਕ ਪਲ ਦਾ ਹਿਸਾਬ ਚਾਹੀਦਾ। ਵਾਅਦਿਆਂ ਲੋਕ ਇੱਦਾਂ ਨਾ ਕਹਿਣ ਕਿ ਇਸ ਤੋਂ ਦਿਲ ਦਿੱਤਾ ਨਹੀਂ ਸੀ ਠੋਕਰਾਂ ਲਵਾਉਣ ਵਾਸਤੇ ਤੋਂ ਬਾਅਦ ਇਸ ਤੋਂ ਗਾਣਾ ਨਹੀਂ ਬਣਿਆ। ਉਸ ਤੋਂ ਬਾਅਦ ਨੈਣ ਨੈਣਾਂ ਨਾਲ ਬਣਾਇਆ, ਉਸ ਤੋਂ ਬਾਅਦ ਤਾਰਿਆਂ ਦੀ ਲੋਏ ਬਣਾਇਆ, ਪਿੱਛੋਂ ਆਵਾਜ਼ ਮਾਰੀ ਤੋਂ ਬਾਅਦ ਹੋਰ ਡੂਏਟ ਕੀਤੀ, ਅੱਖ ਨਾਲ ਅੱਖ ਖਹਿਣ ਦੇ ਬਣਾਇਆ, ਹੈ ਨਾ।
ਹਾਂ ਜੀ। ਜੀ।
ਅਤੇ ਫਿਰ ਅੱਖੀਆਂ 'ਚ ਪਾਣੀ ਕਿੱਡਾ ਵੱਡਾ ਸੀਗਾ, ਹੈ ਨਾ।
ਯੈਸ। ਤੁਸੀਂ ਇਹ ਦੱਸੋ, ਤੁਹਾਡਾ ਕਿਹੜਾ ਗਾਣਾ ਨਹੀਂ ਚੱਲਦਾ?
ਮੈਂ ਬਾਬੇ ਦੀ ਕਿਰਪਾ ਕਿੰਨੇ ਸਾਰੇ ਹੁਣ ਵੀ ਫਿਲਮ 'ਚ ਸਪੈਸ਼ਲ ਤੌਰ 'ਤੇ ਉਹ ਅੱਲ੍ਹੜਾਂ ਵਾਲਾ ਗਾਣਾ ਕਿੰਨਾ, ਅੱਲ੍ਹੜਾਂ ਦੇ ਅੱਲ੍ਹੜਾਂ ਦੇ, ਹੈ ਨਾ।
ਅਰੇ ਬਿਊਟੀਫੁਲ Song। ਹਾਂ,
ਹਾਂ, ਜਦੋਂ ਕੋਈ ਧਾਰਮਿਕ ਗਾਣਾ ਹੁੰਦਾ, ਉਹ ਵੀ ਮੇਰੇ ਹਿੱਸੇ ਆ ਜਾਂਦਾ।
ਮੈਂ ਤਾਂ ਇਹ ਸੋਚਣ ਲੱਗ ਗਈ ਸੀ ਕਿ ਅਰਦਾਸ ਦੀ ਫਰੈਂਚਾਈਜ਼ੀ ਜਿਹੜੀ ਹੈਗੀ ਹੈ ਗਿੱਪੀ ਭਾਜੀ ਦੀ, ਹੈ ਨਾ, ਵੀ ਤੁਸੀਂ ਇੱਕ ਲੱਕੀ ਚਾਰਮ ਹੋ।
ਹਾਂ, ਉਹ ਬੜਾ ਬਹੁਤ ਅੱਛਾ ਗਾਣਾ ਸੀਗਾ ਜਿਹੜਾ ਸਭ ਤੋਂ ਪਹਿਲਾਂ ਅਰਦਾਸ ਦਾ ਸੀਗਾ ਨਾ, ਦਾਤਾ ਜੀ ਮਿਹਰ ਕਰੋ, ਉਹਨੇ ਮੇਰਾ ਇੱਕ ਅਲੱਗ ਹੀ ਟ੍ਰੈਂਡ ਸੈੱਟ ਕਰਤਾ।
ਯੈਸ। ਭਾਜੀ, ਖੁਸ਼ ਹੋ ਜ਼ਿੰਦਗੀ 'ਚ, ਸੰਤੁਸ਼ਟ ਹੋ?
ਸੰਤੁਸ਼ਟ ਕਦੇ ਨਹੀਂ ਹੁੰਦਾ ਬੰਦਾ। ਮੇਰੇ ਫਾਦਰ ਸਾਹਿਬ ਮੇਰੇ ਗਾਣੇ ਤੋਂ ਕਦੇ ਖੁਸ਼ ਨਹੀਂ ਸੀ ਹੋਏ, ਕਦੇ ਵੀ ਨਹੀਂ ਸੀ ਖੁਸ਼ ਹੋਏ।
ਅੱਛਾ,
ਮੈਂ ਕਹਿੰਦਾ ਸੀ, ਪਾਪਾ ਜੀ ਸਭ ਨੇ ਸੁਣਿਆ, ਆਹ ਐਲਬਮ ਬੜੀ ਚੱਲੀ ਹੈ, ਅਤੇ ਮੈਨੂੰ ਹੁਣ ਪਤਾ ਲੱਗਦਾ ਕਿ ਉਹ ਕਿਉਂ ਖੁਸ਼ ਨਹੀਂ ਸੀ।
ਕਿਹਨਾਂ ਦੀ ਡਿਮਾਂਡ ਬਹੁਤ ਆਉਂਦੀ ਹੈ ਤੁਹਾਨੂੰ?
ਮੈਂ ਤਾਂ ਕਈ ਵਾਰੀ 3 ਘੰਟੇ ਲਾਉਣ ਤੋਂ ਬਾਅਦ ਨਾ ਫਿਰ ਮੈਨੂੰ ਕਈ ਵਾਰ ਆ ਕੇ ਕੋਈ ਫਰਮਾਇਸ਼ ਕਰ ਦਿੰਦਾ, ਭਾਜੀ ਤਾਰਿਆਂ ਦੀ ਲੋਈ 'ਤੇ ਸੁਣਾ ਦਿਓ, ਭਾਜੀ ਉਹ ਫਲਾਨਾ ਰੋਮਾਂਟਿਕ ਤੇ।
ਜੀ। ਹਾਂ, ਬਿਊਟੀਫੁਲ Song।
ਮੈਂ ਕਿਹਾ ਯਾਰ ਮੈਂ ਰੋਮਾਂਟਿਕ ਪਹਿਲਾਂ ਦੋ ਸੁਣਾਤੇ, ਹੁਣ ਤੇ ਸਾਰੇ ਨੱਚ ਰਹੇ ਆ। ਅੱਛਾ, ਉਹ ਫਿਰ ਰੋਮਾਂਟਿਕ 'ਤੇ ਵੀ ਸਲੋ ਡਾਂਸ ਹੋ ਜਾਂਦਾ ਸ਼ੁਰੂ। ਕੱਲ੍ਹ ਪ੍ਰੋਗਰਾਮ ਸੀਗਾ, ਮੈਨੂੰ ਪਿੱਛੋਂ ਇੱਕ ਫਰਮਾਇਸ਼ ਆਈ ਕਿ ਭਾਜੀ ਨੈਣ ਨੈਣਾਂ ਨਾਲ ਤਾਂ ਸੁਣਾ ਦਿਓ, ਨੈਣ ਨੈਣਾਂ ਨੂੰ ਮਿਲਾ ਦੀ, ਹੈ ਨਾ।
ਆਏ ਹਾਏ, ਕੀ ਬਾਤ ਹੈ। ਹਾਂ,
ਮੈਨੂੰ ਤਾਂ ਖੁਸ਼ ਕਰਕੇ ਜਾਵਾਂ, ਇਹਨਾਂ ਨੂੰ ਸੁਣਾਉਣਾ ਹੈ।
ਤੁਸੀਂ ਮੰਨਦੇ ਹੋ ਕਿ ਗਾਣਿਆਂ ਦੀ ਉਮਰ ਘਟ ਗਈ ਹੈ ਹੁਣ?
ਔਰ ਸਿੰਗਰ ਬਹੁਤ ਜ਼ਿਆਦਾ ਹੋ ਗਿਆ, ਹਰ ਬੰਦਾ, ਅਤੇ ਹੁਣ ਤਾਂ ਹਰ ਦਿਨ 20 ਗਾਣੇ ਆਉਂਦੇ ਆ।
ਜੀ।
ਉਹ ਫਿਰ ਬੰਦਾ ਸਕਰੋਲ ਕਰੀ ਜਾਂਦਾ। ਅਸੀਂ ਗਾਣਾ ਬਣਾਉਣ ਨੂੰ ਸਮਝ ਲਓ 2-3 ਮਹੀਨੇ ਲਾ ਦਿੰਦੇ ਹਾਂ ਅਤੇ ਜਿਹੜਾ ਸਰੋਤਾ ਹੈ ਉਹ 5 ਕੁ ਸੈਕਿੰਡ ਸੁਣਦਾ ਵੀ ਚੱਲੂ ਲਾਈਨ, ਨਹੀਂ ਚੱਲੂ, ਚੱਲੂ, ਹੈ ਨਾ। ਸੋ ਇਸ ਕਰਕੇ ਗਾਣੇ ਦੀ ਉਮਰ ਵੀ ਚਾਹੀਦੀ।
ਰਾਈਟ।
ਦਿਲ ਸਾਫ਼ ਕੁੜੀ ਦਾ, ਦਿਲ ਪਾਕ ਕੁੜੀ ਦਾ, ਲੱਗੂ ਪਾਪ ਕੁੜੀ ਦਾ, ਵੇ ਦਿਲ ਤੋੜ ਨਾ ਜਾਵੀਂ। ਦਿਲ ਸਾਫ਼ ਕੁੜੀ ਦਾ, ਦਿਲ ਪਾਕ ਕੁੜੀ ਦਾ, ਲੱਗੂ ਪਾਪ ਕੁੜੀ ਦਾ, ਵੇ ਦਿਲ ਤੋੜ ਨਾ ਜਾਵੀਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਵੈਸੇ ਤਾਂ ਮੈਂ ਆਲਵੇਜ਼ ਬਲੀਵ ਕਰਦੀ ਹਾਂ, ਪਰ ਅੱਜ ਇਸ ਗੱਲ ਦਾ ਇੱਕ ਹੋਰ ਐਗਜ਼ਾਮਪਲ ਮੇਰੇ ਸਾਹਮਣੇ ਆਇਆ ਕਿ ਵਾਹਿਗੁਰੂ ਦੀ ਹੁਕੂਮਤ ਦੇ ਨਾਲ ਸਾਰਾ ਕੁਝ ਹੋ ਜਾਂਦਾ ਹੈ। ਕਈਆਂ ਨੂੰ ਮਿਲਣ ਦੀ ਇੱਛਾ ਹੁੰਦੀ ਹੈ, ਕਈਆਂ ਨੂੰ ਮਿਲਣ ਦੀ ਚਾਹਤ ਹੁੰਦੀ ਹੈ। ਵੈਲ, ਮਿਊਜ਼ਿਕ ਇੰਡਸਟਰੀ ਦੀ ਗੱਲ ਤੇ ਆਉਂਦੇ ਹਾਂ, ਮੈਨੂੰ ਲੱਗਦਾ ਕੁਝ ਆਵਾਜ਼ਾਂ ਅਮਰ ਹੋ ਚੁੱਕੀਆਂ ਨੇ ਔਰ ਕੁਝ ਆਵਾਜ਼ਾਂ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਹਮੇਸ਼ਾ ਸੁਣ ਕੇ ਓਨਾ ਹੀ ਫਰੈਸ਼ ਫੀਲ ਹੁੰਦਾ ਹੈ, ਔਰ ਕੁਝ ਲੈਜੈਂਡਰੀ ਵੌਇਸ ਇਹੋ ਜਿਹੀਆਂ ਨੇ, ਲੈਜੈਂਡਰੀ ਆਰਟਿਸਟ ਇਹੋ ਜਿਹੇ ਨੇ ਕਿ ਉਹ ਤਾਂ ਉਮਰ ਓਨੇ ਹੀ ਜਿਉਂਦੇ ਰਹਿਣ ਵਾਲੇ ਨੇ ਆਪਣੀ ਗਾਇਕੀ ਦੇ ਨਾਲ, ਆਪਣੇ ਕਲਚਰ ਦੇ ਨਾਲ ਔਰ ਆਪਣੀ ਪਰਸਨੈਲਿਟੀ ਦੇ ਨਾਲ। ਵੈਲ, ਇਹੋ ਜਿਹੇ ਇੱਕ ਕਲਾਕਾਰ ਸਾਡੇ ਨਾਲ ਅੱਜ ਮੌਜੂਦ ਨੇ, ਮੈਂ ਮਿਲ ਕੇ ਬੇਹੱਦ ਖੁਸ਼ ਹਾਂ ਔਰ ਦੱਸ ਦਵਾਂ ਕਿ ਉਹਨਾਂ ਦੇ ਗੀਤ ਅੱਜ ਵੀ ਅਸੀਂ ਓਨੇ ਹੀ ਚਾਅ ਦੇ ਨਾਲ ਤੇ ਓਨੀ ਹੀ ਫਰੈਸ਼ਨੈਸ ਦੇ ਨਾਲ ਸੁਣਦੇ ਹਾਂ। ਸੋ ਬਹੁਤ ਸਵਾਗਤ ਕਰਨਾ ਚਾਹਾਂਗੀ ਮੈਂ ਸਾਡੇ ਬਹੁਤ ਹੀ ਕਮਾਲ ਦੇ ਕਲਾਕਾਰ ਵਨ ਐਂਡ ਓਨਲੀ Nachhatar Gill ਜੀ ਦਾ। ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਮੈਂ ਬਿਲਕੁਲ ਠੀਕ।
ਤੁਸੀਂ ਕਾਫੀ ਠੀਕ ਲੱਗ ਰਹੇ ਹੋ, ਐਨੇ ਫਿੱਟ ਹੋਏ ਪਏ ਹੋ। ਜਿਮ ਦਾ ਕਮਾਲ ਹੈ ਜਾਂ ਰੂਟੀਨ ਸੈੱਟ ਕੀਤੀ ਹੋਈ ਹੈ?
ਰੂਟੀਨ ਸੈੱਟ ਕੀਤੀ ਹੈ, ਖਾਣਾ ਪੀਣਾ ਸਾਰਾ ਕੁਛ ਹੈ, ਸੈਰ ਸੂਰ ਸਾਰਾ ਕੁਛ ਵਧਾਇਆ ਹੋਇਆ।
ਬਹੁਤ ਕਮਾਲ ਦੀ ਗੱਲ ਹੈ, ਮੁਬਾਰਕ, ਤੁਹਾਡਾ ਨਵਾਂ ਗਾਣਾ ਆਇਆ।
ਬਹੁਤ ਮਿਹਰਬਾਨੀ ਜੀ।
ਭਾਜੀ, ਮੈਂ ਤੁਹਾਡੇ ਕੋਲੋਂ ਜ਼ਰੂਰ ਜਾਣਨਾ ਚਾਹਾਂਗੀ ਕਿ ਕਲਾਕਾਰ ਦੀ ਜ਼ਿੰਦਗੀ 'ਚ ਵੈਸੇ ਮੈਂ ਸੁਣਿਆ ਹੈ ਕਿ ਉਤਾਰ ਚੜ੍ਹਾਅ ਚੱਲਦੇ ਰਹਿੰਦੇ ਨੇ, ਹੈ ਨਾ?
ਹਾਂ ਹਾਂ
ਬਟ ਬਾਵਜੂਦ ਉਸਦੇ ਤੁਹਾਡੇ ਗਾਣੇ, ਅੱਜ ਵਾਲਾ ਗਾਣਾ ਸੁਣ ਲਓ ਜਾਂ ਤੁਹਾਡਾ ਪਿਛਲਾ ਗਾਣਾ ਕੋਈ ਸੁਣ ਲਓ, ਤਾਰਿਆਂ ਦੀ ਲੋਏ ਕੱਢ ਲਓ, ਹੈ ਨਾ, ਵਾਅਦਿਆਂ ਤੋਂ ਮੁਕਰੀ ਕੱਢ ਲਓ, ਸੇਮ ਫੀਲ ਹੈ, ਸੇਮ ਵੌਇਸ ਹੈ, ਸੇਮ ਫਰੈਸ਼ਨੈਸ ਹੈ।
ਹੂੰ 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 ਮੇਰਾ ਕੰਪੀਟੀਸ਼ਨ ਆਪਣੇ ਨਾਲ ਹੀ ਹੁੰਦਾ ਹਮੇਸ਼ਾ।
ਵਾਓ।
ਮੈਨੂੰ ਲੱਗਦਾ ਕਿ ਲੋਕ ਇੱਦਾਂ ਨਾ ਕਹਿਣ ਕਿ ਇਸ ਤੋਂ ਦਿਲ ਦਿੱਤਾ ਨਹੀਂ ਸੀ ਠੋਕਰਾਂ ਲਵਾਉਣ ਵਾਸਤੇ ਤੋਂ ਬਾਅਦ ਇਸ ਤੋਂ ਗਾਣਾ ਨਹੀਂ ਬਣਿਆ।
ਹਾਂਜੀ,
ਉਸ ਤੋਂ ਬਾਅਦ ਨੈਣ ਨੈਣਾਂ ਨਾਲ ਬਣਾਇਆ, ਉਸ ਤੋਂ ਬਾਅਦ ਤਾਰਿਆਂ ਦੀ ਲੋਏ ਬਣਾਇਆ, ਪਿੱਛੋਂ ਆਵਾਜ਼ ਮਾਰੀ ਤੋਂ ਬਾਅਦ ਹੋਰ ਡੂਏਟ ਕੀਤੀ, ਅੱਖ ਨਾਲ ਅੱਖ ਖਹਿਣ ਦੇ ਬਣਾਇਆ, ਹੈ ਨਾ।
ਹਾਂ ਜੀ ਜੀ,
ਅਤੇ ਫਿਰ ਅੱਖੀਆਂ 'ਚ ਪਾਣੀ ਕਿੱਡਾ ਵੱਡਾ ਸੀਗਾ, ਹੈ ਨਾ।
ਯੈਸ।
ਉਹ ਸਾਰਾ ਹੁੰਦਾ ਕਿ ਉਹ ਫਲਾਨੀ ਜਿਹੜੀ ਐਲਬਮ ਆ ਉਹਦੇ 'ਚ ਆਹ ਇਸ ਤਰ੍ਹਾਂ ਦੀਆਂ ਕੰਪੋਜੀਸ਼ਨਾਂ ਸੀਗੀਆਂ, ਹੁਣ ਥੋੜ੍ਹਾ ਚੇਂਜ ਕਰੀਏ, ਹੈ ਨਾ। ਅਤੇ ਉਹ ਬਸ ਬਣਦਾ ਗਿਆ ਅਤੇ ਮੈਂ ਬਣਾਉਂਦਾ ਗਿਆ ਗਾਣੇ।
ਬਟ ਕਦੋਂ ਦਾ ਪਲਾਨ ਸੀ ਜਿਹੜਾ ਹੁਣ ਮੁਕੰਮਲ ਹੋਇਆ? ਤੁਸੀਂ ਇਸ ਗਾਣੇ ਦਾ ਮਿਊਜ਼ਿਕ ਖੁਦ ਕੀਤਾ?
ਹਾਂਜੀ, ਪਹਿਲੀ ਵਾਰੀ ਮੈਨੂੰ ਲੱਗਿਆ ਕਿ ਇਹ ਵੀ ਥੋੜ੍ਹਾ ਜਿਹਾ ਐਕਸਪੀਰੀਅੰਸ ਕਰਨਾ ਚਾਹੀਦਾ, ਕਿਉਂਕਿ ਮੈਂ ਹਮੇਸ਼ਾ ਜਦੋਂ ਐਲਬਮ ਕਰਦੇ ਸੀਗੇ ਮੈਂ ਤੇ ਗੁਰਮੀਤ ਭਾਜੀ, ਇੱਥੋਂ ਮੈਟਰ ਸਾਰਾ ਕਰਕੇ ਜਾਂਦੇ ਸੀ, ਬੰਬੇ ਜਾ ਕੇ ਉਹਦੀ ਪ੍ਰੋਗਰਾਮਿੰਗ ਕਰਦੇ ਸੀ, ਤਾਂ ਮੈਂ ਨਾਲ ਹੀ ਹੁੰਦਾ ਸੀਗਾ।
ਓਕੇ,
ਉਹ ਥੋੜ੍ਹਾ ਪਤਾ ਲੱਗਦਾ ਰਹਿੰਦਾ ਕਿ ਮਿਊਜ਼ਿਕ ਕਿਵੇਂ ਕਰਨਾ। ਫਿਰ ਮੈਂ ਕਿਹਾ ਇਹ ਵੀ ਪਾਰੀ ਸ਼ੁਰੂ ਕਰਦੇ ਹਾਂ।
ਪਰ ਗਾਣਾ ਬਹੁਤ ਸੋਹਣਾ ਹੈ।
ਹਾਂ, ਗਾਣਾ ਬੜਾ ਅੱਛਾ, ਬੜਾ ਰਿਸਪੌਂਸ ਬੜਾ ਅੱਛਾ ਸਾਰੇ ਪਾਸੇ।
ਰਾਈਟ।
ਰੋਮਾਂਟਿਕ ਦਾ ਵੈਸੇ ਹੀ ਹੁੰਦਾ, ਮੇਰਾ ਜ਼ੋਨਰ ਆ ਨਾ ਉਹ ਰੋਮਾਂਟਿਕ ਦਾ ਤੇ ਸੈਡ ਦਾ ਜ਼ਿਆਦਾ।
ਤੁਸੀਂ ਇਹ ਦੱਸੋ, ਤੁਹਾਡਾ ਕਿਹੜਾ ਗਾਣਾ ਨਹੀਂ ਚੱਲਦਾ?
ਮੈਂ ਬਾਬੇ ਦੀ ਕਿਰਪਾ।
ਸਾਰੇ ਤਾਂ ਤੁਹਾਡੇ ਇੰਨੇ ਚੱਲਦੇ ਆ, ਮਤਲਬ ਮੈਨੂੰ ਤਾਂ ਲੱਗਦਾ ਹੈ ਤੁਹਾਡਾ ਇੱਕ ਹੋਰ ਗਾਣਾ ਸੀ ਸ਼ੀਸ਼ਾ, ਬਹੁਤ ਖੂਬਸੂਰਤ ਗਾਣਾ ਸੀਗਾ।
ਜੀ ਜੀ ਜੀ। ਹਾਂ, ਮੇਰੇ ਹਿੱਸੇ ਇੱਦਾਂ ਹੋਇਆ ਕਿ ਮੇਰਾ ਸੈਡ ਵੀ ਲੋਕਾਂ ਨੇ ਸੁਣਿਆ, ਮੇਰਾ ਡੂਐਟ ਵੀ ਸੁਣਿਆ, ਮੇਰਾ ਰੋਮਾਂਟਿਕ ਵੀ ਸੁਣਿਆ ਅਤੇ ਮੇਰਾ ਬੀਟ Song ਵੀ ਜਿਹੜੇ ਆ, ਸ਼ੀਸ਼ਾ ਬੋਲਦਾ ਹੁੰਦਾ, ਅੱਖ ਨਾਲ ਅੱਖ ਕਹਿਣ ਦੇ ਜਾਂ ਹੋਰ ਕਿੰਨੇ ਸਾਰੇ। ਹੁਣ ਵੀ ਫਿਲਮ 'ਚ ਸਪੈਸ਼ਲ ਤੌਰ 'ਤੇ ਉਹ ਅੱਲ੍ਹੜਾਂ ਵਾਲਾ ਗਾਣਾ ਕਿੰਨਾ, ਅੱਲ੍ਹੜਾਂ ਦੇ ਅੱਲ੍ਹੜਾਂ ਦੇ, ਹੈ ਨਾ।
ਅਰੇ ਬਿਊਟੀਫੁਲ Song। ਹਾਂ
ਹਾਂ, ਜਦੋਂ ਕੋਈ ਧਾਰਮਿਕ ਗਾਣਾ ਹੁੰਦਾ ਉਹ ਵੀ ਮੇਰੇ ਹਿੱਸੇ ਆ ਜਾਂਦਾ ਕਿਉਂਕਿ ਮੈਂ ਫਾਦਰ ਸਾਹਿਬ ਢਾਡੀ ਸਰੰਗੀ ਨਾਲ ਗਾਉਂਦੇ ਸੀ, ਉਹ ਧਾਰਮਿਕ ਦਾ ਇੱਕ ਔਰਾ ਹੋਰ ਹੁੰਦਾ। ਉਹ ਪਤਾ ਨਹੀਂ ਫਿਲਮ ਵਾਲਿਆਂ ਨੂੰ ਲੱਗਦਾ ਕਿ ਧਾਰਮਿਕ ਇਸ ਤੋਂ ਮੇਰੇ ਤੋਂ ਤਾਂ ਸਾਰੇ ਹੀ ਚੰਗੇ ਆ, ਲੇਕਿਨ ਉਹਨਾਂ ਨੂੰ ਲੱਗਦਾ ਕਿ ਇਹਦੀ ਵੋਕਲ ਜ਼ਿਆਦਾ ਸੂਟ ਕਰਦੀ ਹੈ।
ਬਹੁਤ ਸੂਟ ਕਰਦੀ ਹੈ। ਇਨਫੈਕਟ ਮੈਂ ਤਾਂ ਇਹ ਸੋਚਣ ਲੱਗ ਗਈ ਸੀ ਕਿ ਅਰਦਾਸ ਦੀ ਫਰੈਂਚਾਈਜ਼ੀ ਜਿਹੜੀ ਹੈਗੀ ਹੈ ਗਿੱਪੀ ਭਾਜੀ ਦੀ, ਹੈ ਨਾ, ਵੀ ਤੁਸੀਂ ਇੱਕ ਲੱਕੀ ਚਾਰਮ ਹੋ।
ਹੂੰ। ਹਾਂ, ਉਹ ਬੜਾ ਬਹੁਤ ਅੱਛਾ ਗਾਣਾ ਸੀਗਾ ਜਿਹੜਾ ਸਭ ਤੋਂ ਪਹਿਲਾਂ ਅਰਦਾਸ ਦਾ ਸੀਗਾ ਨਾ, ਦਾਤਾ ਜੀ ਮਿਹਰ ਕਰੋ।
ਯੈਸ,
ਉਸ ਤੋਂ ਬਾਅਦ ਤੇ ਮੈਂ ਟਾਈਟਲ Song ਹਰ ਫਿਲਮ ਦਾ ਮੇਰੇ ਹਿੱਸੇ ਆਇਆ।
ਰਾਈਟ।
ਸੋ ਉਹ ਗਾਣਾ ਬਹੁਤ ਅੱਛਾ ਸੀਗਾ, ਉਹਨੇ ਮੇਰਾ ਇੱਕ ਅਲੱਗ ਹੀ ਟ੍ਰੈਂਡ ਸੈੱਟ ਕਰਤਾ।
ਭਾਜੀ ਖੁਸ਼ ਹੋ ਜ਼ਿੰਦਗੀ 'ਚ, ਸੰਤੁਸ਼ਟ ਹੋ?
ਸੰਤੁਸ਼ਟ ਕਦੇ ਨਹੀਂ ਹੁੰਦਾ ਬੰਦਾ। ਜਦੋਂ ਤੁਹਾਨੂੰ ਸੰਤੁਸ਼ਟੀ ਹੋ ਗਈ ਫਿਰ ਤੁਹਾਡਾ ਮਿਹਨਤ ਘੱਟ ਜਾਂਦੀ ਹੈ।
ਅੱਛਾ
ਫਿਰ ਤੁਹਾਡੀ, ਮੇਰੇ ਫਾਦਰ ਸਾਹਿਬ ਮੇਰੇ ਗਾਣੇ ਤੋਂ ਕਦੇ ਖੁਸ਼ ਨਹੀਂ ਸੀ ਹੋਏ, ਕਦੇ ਵੀ ਨਹੀਂ ਸੀ ਖੁਸ਼ ਹੋਏ।
ਅੱਛਾ,
ਮੈਂ ਕਹਿੰਦਾ ਸੀ ਪਾਪਾ ਜੀ ਸਭ ਨੇ ਸੁਣਿਆ, ਆਹ ਐਲਬਮ ਬੜੀ ਚੱਲੀ ਹੈ, ਅਤੇ ਮੈਨੂੰ ਹੁਣ ਪਤਾ ਲੱਗਦਾ ਕਿ ਉਹ ਕਿਉਂ ਖੁਸ਼ ਨਹੀਂ ਸੀ। ਉਹ ਕਹਿੰਦੇ ਸੀ ਜਿੱਦਣ ਮੈਂ ਕਹਿ ਤਾ ਕਿ ਤੂੰ ਬਹੁਤ ਅੱਛਾ ਗਾਉਣ ਲੱਗ ਗਿਆ, ਇਹਨੇ ਮਿਹਨਤ ਛੱਡ ਦੇਣੀ ਹੈ।
ਬਟ ਤੁਸੀਂ ਸਟਿਲ ਰਿਆਜ਼ ਕਰਦੇ ਹੋ?
ਬਿਲਕੁਲ ਕਰਨਾ ਪੈਂਦਾ, ਜਿਹੜਾ ਕੰਮ ਹੈ ਤੁਹਾਨੂੰ ਉਹ ਤਾਂ ਉਹ ਮੰਗਦਾ, ਟਾਈਮ ਮੰਗਦਾ। ਖੈਰ ਸਾਡਾ ਤਾਂ ਹੁਣ ਪ੍ਰੋਗਰਾਮਾਂ 'ਤੇ ਕਾਫੀ ਬਹੁਤ, 3 ਘੰਟੇ ਤੋਂ ਘੱਟ ਮੇਰਾ ਕੋਈ ਪ੍ਰੋਗਰਾਮ ਨਹੀਂ ਹੁੰਦਾ, 3 3.5 ਘੰਟੇ, ਜਦ ਤੱਕ ਅਗਲਾ ਕਹਿੰਦਾ ਵੀ ਠੀਕ ਹੈ ਹੁਣ।
ਰਿਆਜ਼ ਹੋ ਜਾਂਦਾ ਹੈ, ਹਾਂ। ਤੇ ਭਾਜੀ ਹੁਣ ਕਿਹੜੇ, ਮਤਲਬ ਮੈਨੂੰ ਇਹ ਲੱਗਦਾ ਕਿ ਜਨਰੇਸ਼ਨਸ ਦੇ ਨਾਲ ਤੁਹਾਡਾ ਜਿਹੜਾ ਤੁਹਾਡਾ ਮਿਊਜ਼ਿਕ ਹੈ, ਤੁਹਾਡੇ ਗੀਤ ਹੈ, ਉਹ ਜਨਰੇਸ਼ਨ ਟੂ ਜਨਰੇਸ਼ਨ ਅੱਗੇ ਟਰੈਵਲ ਹੁੰਦੇ ਜਾ ਰਹੇ ਨੇ, ਹੈ ਨਾ?
ਬਿਲਕੁਲ।
ਕਿਹਨਾਂ ਦੀ ਡਿਮਾਂਡ ਬਹੁਤ ਆਉਂਦੀ ਹੈ ਤੁਹਾਨੂੰ?
ਮੈਂ ਤੇ ਕਈ ਵਾਰੀ 3 ਘੰਟੇ ਲਾਉਣ ਤੋਂ ਬਾਅਦ ਨਾ ਫਿਰ ਮੈਨੂੰ ਕਈ ਵਾਰ ਆ ਕੇ ਕੋਈ ਫਰਮਾਇਸ਼ ਕਰ ਦਿੰਦਾ, ਭਾਜੀ ਤਾਰਿਆਂ ਦੀ ਲੋਈ 'ਤੇ ਸੁਣਾ ਦਿਓ, ਭਾਜੀ ਉਹ ਫਲਾਨਾ ਰੋਮਾਂਟਿਕ 'ਤੇ।
ਜੀ ਹਾਂ, ਬਿਊਟੀਫੁਲ Song,
ਮੈਂ ਕਿਹਾ ਯਾਰ ਮੈਂ ਰੋਮਾਂਟਿਕ ਪਹਿਲਾਂ ਦੋ ਸੁਣਾਤੇ, ਹੁਣ ਤੇ ਸਾਰੇ ਨੱਚ ਰਹੇ ਆ। ਅੱਛਾ, ਉਹ ਫਿਰ ਰੋਮਾਂਟਿਕ 'ਤੇ ਵੀ ਸਲੋ ਡਾਂਸ ਹੋ ਜਾਂਦਾ ਸ਼ੁਰੂ, ਕਿਉਂਕਿ ਹਰ ਬੰਦੇ ਨੂੰ ਹੁੰਦਾ ਮੈਂ ਇਹਨੂੰ 2 ਘੰਟੇ ਲਈ ਬੁੱਕ ਕੀਤਾ, ਮੈਂ ਉਹ ਟੇਸਟ ਵੀ ਇਹਦੇ ਤੋਂ ਲੈਣਾ ਜਿਹੜਾ ਮੈਂ ਕੱਲ੍ਹ ਪ੍ਰੋਗਰਾਮ ਸੀਗਾ, ਮੈਨੂੰ ਪਿੱਛੇ ਇੱਕ ਫਰਮਾਇਸ਼ ਹੈ ਕਿ ਭਾਜੀ ਨੈਣ ਨੈਣਾਂ ਨਾਲ ਤਾਂ ਸੁਣਾ ਦਿਓ, ਨੈਣ ਨੈਣਾਂ ਨਾਲ ਮਿਲਾ ਲਈ, ਹੈ ਨਾ।
ਰਾਈਟ। ਆਏ ਹਾਏ, ਕੀ ਬਾਤ ਹੈ, ਹਾਂ,
ਸੋ ਉਹ ਫਿਰ ਮੈਨੂੰ ਹੁੰਦਾ ਕਿ ਮੈਂ ਸਾਰਿਆਂ ਨੂੰ ਚਾਹੇ ਇੱਕ ਹੀ ਸਟੈਂਜਾ ਉਹਦਾ ਸੁਣਾਵਾਂ, ਸਥਾਈ ਤੇ ਅੰਤਰਾ ਹੀ ਸੁਣਾਵਾਂ, ਮੈਂ ਇਹ ਨਾ ਕਿਤੇ ਸਾਨੂੰ ਯਾਰ ਮੈਂ ਫਲਾਨੀ ਜਗ੍ਹਾ ਤੈਨੂੰ ਕਿਹਾ ਸੀ ਤੂੰ ਮੇਰਾ ਗਾਣਾ ਨਹੀਂ ਸੀ ਸੁਣਾਇਆ। ਮੈਨੂੰ ਹੁੰਦਾ ਖੁਸ਼ ਕਰਕੇ ਜਾਵਾਂ, ਇਹਨਾਂ ਨੂੰ ਸੁਣਾਉਣ ਆਇਆ ਹੋਇਆ।
ਕੀ ਬਾਤ ਹੈ। ਨਹੀਂ, ਲੋਕ ਬਹੁਤ ਪਿਆਰ ਕਰਦੇ ਨੇ ਵਾਕਈ।
ਜੀ
ਸ਼ਾਇਦ ਮੈਨੂੰ ਲੱਗਦਾ ਕਿ ਆਰਟਿਸਟ ਤੇ ਸੰਗੀਤ ਦਾ ਆਪਸੀ ਰਿਸ਼ਤਾ ਵੀ ਇਹੀ ਹੈ, ਹੈ ਨਾ?
ਜੀ ਜੀ ਜੀ, ਬਿਲਕੁਲ ਬਿਲਕੁਲ।
ਸੋ ਜ਼ਿੰਦਗੀ ਕਿੱਦਾਂ ਜੀ ਰਹੇ ਹੋ ਹੁਣ? ਕੰਮ ਚੱਲ ਰਿਹਾ ਨਾਲ ਦੇ ਨਾਲ?
ਮੈਂ ਐਕਚੁਅਲੀ 2018 ਤੋਂ ਕੈਨੇਡਾ ਸ਼ਿਫਟ ਹੋ ਗਿਆ ਸੀਗਾ ਅਤੇ ਫਿਰ 6 ਮਹੀਨੇ ਇੱਧਰ ਹੁੰਦਾ ਕੰਮ, 6 ਮਹੀਨੇ ਫਿਰ ਕੈਨੇਡਾ ਤੋਂ ਇੰਗਲੈਂਡ ਦੀ ਫੇਰੀ ਲੱਗਦੀ ਰਹਿੰਦੀ, ਆਸਟ੍ਰੇਲੀਆ ਦੀ ਲੱਗਦੀ ਰਹਿੰਦੀ ਹੈ। ਸੋ ਬਿਜ਼ੀ ਬਿਜ਼ੀ ਹਰ, ਕਿਉਂਕਿ ਹੁਣ ਸਾਰੀ ਦੁਨੀਆ 'ਚ ਪੰਜਾਬੀ ਵੱਸਦੇ ਆ।
ਹਾਂ, ਰਾਈਟ।
ਸਿਆਲ 'ਚ ਇੱਧਰ ਕੰਮ ਹੁੰਦਾ ਜ਼ਿਆਦਾ, ਮਤਲਬ ਨਵੰਬਰ ਤੋਂ ਮਾਰਚ ਤੱਕ ਮੈਂ ਪੰਜਾਬ ਹੁੰਦਾ ਅਤੇ ਅਪ੍ਰੈਲ 'ਚ ਫਿਰ ਉੱਧਰ ਜਾ ਕੇ ਫਿਰ ਉੱਧਰ ਕੰਮ ਸ਼ੁਰੂ ਹੋ ਜਾਂਦਾ। ਸੋ ਇਹ
ਤੁਸੀਂ ਐਜ਼ it is ਹੀ ਹੋ, ਹੋਰ ਫਿੱਟ ਹੋ ਗਏ ਹੋ ਸਗੋਂ, ਬਟ ਮਿਊਜ਼ਿਕ the scenario ਕਿੱਦਾਂ ਚੇਂਜ ਹੁੰਦਾ, ਤੁਹਾਨੂੰ ਮਹਿਸੂਸ ਹੁੰਦਾ ਹੈ?
ਉਹ ਹਾਂ ਹੋ ਰਿਹਾ। ਜਿਵੇਂ ਪਹਿਲਾਂ ਜਦੋਂ ਅਸੀਂ ਸ਼ੁਰੂ ਕੀਤਾ ਸੀ ਉਦੋਂ 4 ਅੰਤਰੇ ਦਾ ਗਾਣਾ ਹੁੰਦਾ ਸੀ, ਸਥਾਈ ਤੇ 4 ਅੰਤਰੇ, ਘੱਟ ਤੋਂ ਘੱਟ 6 ਮਿੰਟ ਦਾ ਗਾਣਾ।
ਜੀ।
ਮਿਊਜ਼ਿਕ ਪੀਸ ਯਾਦ ਹੁੰਦੇ ਸੀ ਲੋਕਾਂ ਨੂੰ। ਮੈਂ ਅਹੂਜਾ ਸਾਹਿਬ ਦੇ ਬਹੁਤ ਚਰਨਾਂ 'ਚ ਬਹਿ ਕੇ ਉਹਨਾਂ ਦੀਆਂ ਸੁਣੀਆਂ ਗੱਲਾਂ। ਉਹ ਕਹਿੰਦੇ ਸੀ ਕਿ ਇਕੱਲਾ ਸਿੰਗਰ ਦਾ ਗਾਣਾ ਹੀ ਨਹੀਂ ਸੁਣਨ ਹੋਣਾ ਚਾਹੀਦਾ, ਬੰਦਾ ਜਿਹੜਾ ਮਿਊਜ਼ਿਕ ਸੁਣੇ ਉਹਨੂੰ ਪੀਸ ਵੀ ਯਾਦ ਹੋਣਾ ਚਾਹੀਦਾ ਕਿ ਆਹ ਆਹ ਹਾ ਕਿਆ ਕਿਆ। ਉਹ ਕਹਿੰਦੇ ਮੈਨੂੰ ਲੋਕ ਇਸੇ ਕਰਕੇ ਜਾਣਦੇ ਆ ਕਿ ਮੇਰੇ ਮਿਊਜ਼ਿਕ ਪੀਸ ਲੋਕਾਂ ਨੂੰ ਯਾਦ ਹੈ, ਹੈ ਨਾ।
ਜੀ।
ਹੁਣ ਤੱਕ ਐਡੇ ਪੁਰਾਣੇ ਗਾਣੇ ਉਹਨਾਂ ਦੇ, ਮਤਲਬ ਹਰ ਕੀਬੋਰਡ ਵਾਲੇ ਨੇ ਕੱਢਿਆ ਹੋਇਆ ਉਹਨਾਂ ਦਾ ਮਿਊਜ਼ਿਕ ਪੀਸ, ਹਰ ਰਿਦਮ ਵਾਲੇ ਨੇ, ਕਿਉਂਕਿ ਰਿਦਮ ਦੇ ਪੈਟਰਨ ਅਲੱਗ-ਅਲੱਗ ਹੁੰਦੇ ਸੀਗੇ, ਉਹ ਯਾਦ ਆ। ਅੱਜ ਕੱਲ੍ਹ ਇੱਕ ਬੀਟ ਲੈ ਲੈਂਦੇ ਤੁਸੀਂ, ਮੈਂ ਤਾਂ ਅੱਜ ਕੱਲ੍ਹ ਉਹ ਪਿੱਛੇ ਜਿਹੇ ਇੱਕ ਦਰਬਾਰੀ ਰਾਗ ਬੜਾ ਮਤਲਬ ਹਰ ਸਿੰਗਰ ਹੀ ਗਾਈ ਜਾਂਦਾ ਸੀ, ਹਾਲਾਂਕਿ ਦਰਬਾਰੀ ਰਾਗ ਜਿਹੜਾ ਸੈਡ ਔਰ ਰੋਮਾਂਟਿਕ ਲਈ ਮੈਨੂੰ ਲੱਗਦਾ ਕਿ ਗਾਇਆ ਜਾਂਦਾ ਨਾ, ਲੇਕਿਨ ਉਹ ਬੀਟ Song ਵੀ ਉਹਦੇ 'ਚ ਬਣਾਉਂਦੇ ਸੀਗੇ ਅਤੇ ਉਹ ਫਿਰ ਇੱਕੋ ਹੀ ਢੋਲਕ ਦਾ ਪੈਟਰਨ ਚੱਲੀ ਜਾਂਦਾ ਅਤੇ ਇੱਕ ਇੱਕ ਕੰਪੋਜੀਸ਼ਨ 'ਤੇ ਮੈਨੂੰ ਲੱਗਦਾ ਚਾਰ ਚਾਰ ਗਾਣੇ, ਸਿੰਗਰ ਅਲੱਗ ਹੋ ਜਾਂਦਾ ਲੇਕਿਨ ਕੰਪੋਜੀਸ਼ਨ ਉਹੀ ਹੁੰਦੀ ਹੈ।
ਜੀ।
ਸੋ ਉਹ ਤਾਂ ਥੋੜ੍ਹਾ ਜਿਹਾ ਹੈ ਫਰਕ ਪਿਆ।
ਬਟ ਤੁਸੀਂ ਬਹੁਤ ਸਹੀ ਗੱਲ ਕੀਤੀ ਹੈ, ਨੈਣਾ ਦੀ ਗੱਲ ਕਰ ਲਓ ਤੁਸੀਂ, ਸ਼ੀਸ਼ੇ ਦੀ ਗੱਲ ਕਰ ਲਓ, ਵਾਅਦਿਆਂ ਤੋਂ ਮੁਕਰੀ, ਮੈਨੂੰ ਸਟਿਲ, ਆਈ ਮੀਨ, ਮੈਨੂੰ ਐਜ਼ it is ਉਹਦੀ ਬੀਟ ਯਾਦ ਹੈ, ਉਹਦੇ ਜੋ ਵੀ ਮਿਊਜ਼ਿਕ ਤੁਸੀਂ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਉਹ ਓਨਾ ਹੀ ਫਰੈਸ਼ ਹੈ।
ਹਾਂ ਹਾਂ, ਬਿਲਕੁਲ ਇੱਦਾਂ ਹੀ।
ਮੇਬੀ ਰੀਜ਼ਨ ਬਿਹਾਈਂਡ ਹੈ ਨਾ।
ਹਾਂ,
ਤੁਸੀਂ ਮੰਨਦੇ ਹੋ ਕਿ ਗਾਣਿਆਂ ਦੀ ਉਮਰ ਘਟ ਗਈ ਹੈ ਹੁਣ?
ਅੱਗੇ ਐਲਬਮ ਨੂੰ ਲੋਕ ਉਡੀਕਦੇ ਹੁੰਦੇ ਸੀਗੇ ਨਾ, ਅਸੀਂ 1.5 ਸਾਲ ਦਾ ਵਕਫਾ ਪਾਉਂਦੇ ਹੁੰਦੇ ਸੀਗੇ ਤਾਂ ਕਿ ਵੇਟ ਕਰਨ, ਕਿ ਉਹਨੂੰ ਟਾਈਮ ਵੀ ਲੱਗਦਾ, ਤੁਸੀਂ ਮੈਟਰ ਕਰਨਾ, 100 ਗਾਣਾ ਕੱਢਣਾ, ਉਹਦੇ ਵਿੱਚੋਂ ਫਿਰ 20-25 ਦੀਆਂ ਕੰਪੋਜੀਸ਼ਨਾਂ ਕਰਨੀਆਂ, ਫਿਰ ਪ੍ਰੋਗਰਾਮਿੰਗ 'ਤੇ ਬੈਠ ਗਏ, ਉਹ ਉੱਥੇ 10 ਗਾਣਿਆਂ ਦੀ ਹੈ ਨਾ, ਉਹ ਇੱਕ ਐਲਬਮ ਤਿਆਰ ਕਰਨ ਨੂੰ ਘੱਟ ਤੋਂ ਘੱਟ 6 ਮਹੀਨੇ ਚਾਹੀਦੇ ਹੁੰਦੇ ਸੀਗੇ ਅਤੇ ਉਹ ਫਿਰ ਰਿਲੀਜ਼ ਕਰਦੇ ਹੁੰਦੇ ਸੀਗੇ, ਹੈ ਨਾ।
ਜੀ ਜੀ। ਓਕੇ।
ਫਿਰ ਉਹਦੇ ਚੈਨਲ ਹੈਗੇ ਸੀ ਬਹੁਤ, ਦੋ ਪਹਿਲਾਂ ਤਾਂ ਦੂਰਦਰਸ਼ਨ ਹੀ ਹੁੰਦਾ ਸੀ, ਉੱਥੇ ਤਰਲੇ ਮਿੰਨਤਾਂ ਤਰਲੇ ਕਰਕੇ ਪੈਸੇ ਪੂਸੇ ਦੇ ਕੇ ਕਿਤੇ ਗਾਣਾ ਚਲਵਾਉਣਾ ਹੁੰਦਾ ਸੀ। ਫਿਰ ਚੈਨਲ ਬਹੁਤ ਹੋ ਗਏ, ਪ੍ਰੋਮੋ ਪਹਿਲਾਂ ਚਲਾਉਣੇ, ਸਾਰਾ ਕੁਛ ਨਾ, ਉਹ ਸਾਰਾ ਕੁਛ ਹੁਣ ਤੁਹਾਡੇ ਹੱਥ 'ਚ ਹੀ ਤਾਂ ਸਾਰਾ ਹੈ।
ਹੂੰ।
ਤੁਹਾਡੇ ਕੋਲ YouTube ਤੁਹਾਡਾ ਆਪਣਾ, Facebook ਤੁਹਾਡੀ ਆਪਣੀ, Instagram, ਅੱਜ ਕੱਲ੍ਹ ਰੀਲਾਂ ਰੂਲਾਂ ਦਾ ਬੜਾ, ਸੋ ਸਾਰਾ ਕੁਛ ਚੇਂਜ ਹੋ ਗਿਆ ਔਰ ਸਿੰਗਰ ਬਹੁਤ ਜ਼ਿਆਦਾ ਹੋ ਗਿਆ, ਹਰ ਬੰਦਾ
ਜੀ।
ਆਟੋ ਟਿਊਨ ਵਾਲਾ ਸਿਸਟਮ ਬੜਾ ਹੋ ਗਿਆ। ਤੁਸੀਂ ਚਾਹੇ ਤੁਹਾਡਾ ਕਿਤੇ ਸੁਰ ਨਹੀਂ ਲੱਗਿਆ ਜਾਂ ਕਿਤੇ ਕਿਤੇ ਉਹ ਗਲਤ ਹੋ ਗਿਆ, ਉਹ ਤੁਸੀਂ ਟਿਊਨ ਕਰ ਲੈਂਦੇ ਸੁਰ ਨੂੰ।
ਹੂੰ।
ਉਹ ਅਸਲ 'ਚ ਤਾਂ ਸਟੇਜ 'ਤੇ ਜਾ ਕੇ ਲਾਈਵ 'ਚ ਪਤਾ ਲੱਗਦਾ ਕਿ ਇਹ ਬੰਦਾ ਗਾ ਸਕਦਾ ਕਿ ਨਹੀਂ ਗਾ ਸਕਦਾ, ਲੇਕਿਨ ਸਟੂਡੀਓ 'ਚ ਤੁਸੀਂ ਬਿਲਕੁਲ ਐਕੂਰੇਟ ਹੋ ਜਾਂਦੇ ਆ ਉਹ ਕੰਪਿਊਟਰ ਦੇ ਨਾਲ ਨਾ।
ਰਾਈਟ।
ਸੋ ਇਸ ਕਰਕੇ ਹਰ ਬੰਦਾ ਗਾਉਣ ਦੀ ਕੋਸ਼ਿਸ਼ ਕਰਦਾ ਅਤੇ ਉਹ ਗਾਣਾ ਫਿਰ ਜਦੋਂ ਦਿਹਾੜੀ 'ਚ ਇੱਕ ਅੱਗੇ ਅਤੇ ਸਾਲ 'ਚ 5-6 ਐਲਬਮ ਆਉਂਦੀਆਂ ਸੀ ਸਿੰਗਰਾਂ ਦੀਆਂ ਨਾ, ਕਿ ਕਦੇ ਹਰਭਜਨ ਭਾਜੀ ਦੀ ਆ ਗਈ, ਕਦੇ ਗੁਰਦਾਸ ਭਾਜੀ ਦੀ ਆ ਗਈ, ਕਦੇ ਬੱਬੂ ਮਾਨ ਸਾਹਿਬ ਦੀ ਆ ਗਈ, ਹੋਰ ਜਿੰਨੇ ਚੰਗੇ ਸਿੰਗਰ ਹੈਗੇ ਹਨ।
ਹਾਂਜੀ।
ਅਤੇ ਹੁਣ ਤਾਂ ਹਰ ਦਿਨ 20 ਗਾਣੇ ਆਉਂਦੇ ਆ, ਉਹ ਫਿਰ ਬੰਦਾ ਸਕਰੋਲ ਕਰੀ ਜਾਂਦਾ। ਅਸੀਂ ਗਾਣਾ ਬਣਾਉਣ ਨੂੰ ਸਮਝ ਲਓ 2-3 ਮਹੀਨੇ ਲਾ ਦਿੰਦੇ ਹਾਂ ਅਤੇ ਜਿਹੜਾ ਸਰੋਤਾ ਹੈ ਉਹ 5 ਕੁ ਸੈਕਿੰਡ ਸੁਣਦਾ ਵੀ ਚੱਲੂ ਲਾਈਨ, ਨਹੀਂ ਚੱਲੂ ਚੱਲੂ, ਹੈ ਨਾ। ਸੋ ਇਸ ਕਰਕੇ ਗਾਣੇ ਦੀ ਉਮਰ ਵੀ ਘੱਟ ਗਈ।
ਰਾਈਟ ਰਾਈਟ। ਜਿਹੜਾ ਇਹ ਗਾਣਾ ਹੈ, ਮਤਲਬ ਫਾਈਨਲੀ ਤੁਸੀਂ ਵੀ ਡਿਸੀਜਨ ਲੈ ਲਿਆ ਕਿ ਆਪਣੇ ਚੈਨਲ ਤੋਂ ਕਰਨ ਦਾ?
ਬਸ ਸਭ ਨੇ, ਮੈਂ ਲੇਟ ਆ ਇਸ ਪੱਖੋਂ ਬਹੁਤ ਜ਼ਿਆਦਾ।
ਹਾਂ, ਐਕਚੁਅਲੀ।
ਹਾਂ, ਅਤੇ ਸਭ ਦਾ ਹੈਗਾ ਸੀ ਕਿ ਮੈਨੂੰ ਸਾਰੇ ਕਹਿੰਦੇ ਸੀ ਯਾਰ ਚੈਨਲ ਆਪਣਾ ਬਣਾ ਲਓ, ਕਿਉਂ ਨਹੀਂ ਤੁਸੀਂ ਕਿਉਂ ਲੇਟ ਆ? ਮੈਂ ਕਿਹਾ ਨਹੀਂ ਕੋਈ ਗੱਲ ਨਹੀਂ, ਮੇਰੇ ਤੋਂ ਜਿਹਨੇ ਗਾਣਾ ਕਰਾਉਣਾ ਹੁੰਦਾ ਤਾਂ ਮੈਨੂੰ ਪੈਸੇ ਦੇ ਦਿੰਦੀ ਯਾਰ, ਕਾਹਦੇ ਲਈ ਮੈਂ ਆਪ ਕਾਹਦੇ ਲਈ ਟੈਨਸ਼ਨ ਲੈਣੀ। ਸੋ ਇਹ ਮੇਰੇ ਮਿੱਤਰ ਹੈਗੇ ਆ ਗਾਮਾ ਸਿੱਧੂ, ਜਿਹਨੇ ਇਹ ਗਾਣਾ ਲਿਖਿਆ ਵੀ ਹੈ ਅਤੇ ਡਾਇਰੈਕਟ ਵੀ, ਮੈਂ ਕਿਹਾ ਤੇਰੀ ਜ਼ਿੰਮੇਵਾਰੀ ਲਾਤੀ, ਉਹਦਾ ਪਹਿਲਾ ਵੀਡੀਓ ਆ।
ਜੀ।
ਮੇਰਾ ਇੱਕ ਮਿੱਤਰ ਹੈਗਾ ਕੁਲਵਿੰਦਰ ਗਿੱਲ, ਮੇਰੇ ਨਾਲ ਬਹੁਤ ਦੇਰ ਤੋਂ ਮਿਊਜ਼ਿਕ ਇੰਡਸਟਰੀ 'ਚ, ਮੇਰਾ ਸਾਰੇ ਕੰਮ ਉਹ ਦੇਖਦਾ।
ਹੂੰ।
ਸੋ ਇਹਨਾਂ ਨੇ ਜ਼ੋਰ ਪਾ ਕੇ ਮੈਨੂੰ ਧੱਕੇ ਨਾਲ ਲਿਆ ਕੇ ਕਹਿੰਦੇ ਕਿ ਚੈਨਲ ਬਣਾਓ, ਉਸ 'ਤੇ ਗਾਣੇ ਆਪਾਂ ਰਲ ਕੇ ਬਣਾਉਂਦੇ ਹਾਂ ਅਤੇ ਕਰਦੇ ਹਾਂ। ਸੋ ਆਪਾਂ ਸ਼ੁਰੂ ਹੋ ਗਏ।
ਸੋ ਪਹਿਲਾ ਗਾਣਾ ਤੁਹਾਡਾ ਇਹ ਵਾਲਾ।
ਹਾਂਜੀ।
ਭਾਜੀ, ਰਿਕੁਐਸਟ ਹੈ, ਗਾ ਕੇ ਸੁਣਾਓਗੇ ਦੋ ਲਾਈਨਾਂ?
ਉਹਦੀ ਟੇਕ ਲਾਈਨ ਮੈਨੂੰ ਬੜੀ ਪਸੰਦ ਹੈ।
ਜੀ।
ਦਿਲ ਸਾਫ ਕੁੜੀ ਦਾ, ਦਿਲ ਪਾਕ ਕੁੜੀ ਦਾ, ਲੱਗੂ ਪਾਪ ਕੁੜੀ ਦਾ, ਵੇ ਦਿਲ ਤੋੜ ਨਾ ਜਾਵੀਂ। ਦਿਲ ਸਾਫ ਕੁੜੀ ਦਾ, ਦਿਲ ਪਾਕ ਕੁੜੀ ਦਾ, ਲੱਗੂ ਪਾਪ ਕੁੜੀ ਦਾ, ਵੇ ਦਿਲ ਤੋੜ ਨਾ ਜਾਵੀਂ।
ਕਿਆ ਬਾਤ ਹੈ, ਤੁਸੀਂ ਤਾਂ ਮਤਲਬ ਫਿਰ ਆਸ਼ਕਾਂ ਦੀ ਰਗ ਨੂੰ ਹੀ ਫੜਿਆ ਹੈ ਨਾ। ਬਟ ਪਿਆਰ ਜ਼ਿੰਦਗੀ 'ਚ ਕਿੰਨਾ ਜ਼ਰੂਰੀ ਹੈ? ਆਈ ਮੀਨ
ਬੜਾ ਬਹੁਤ ਜ਼ਰੂਰੀ ਹੈ ਪਿਆਰ ਤੁਹਾਡਾ ਸਭ ਤੋਂ ਪਹਿਲਾਂ ਪਰਮਾਤਮਾ ਨਾਲ, ਉਹਦਾ ਆਸ਼ੀਰਵਾਦ ਤਾਂ ਹੀ ਮਿਲਦਾ ਮਾਂ ਪਿਓ ਨਾਲ, ਉਸ ਤੋਂ ਬਾਅਦ ਆਪਣੀ ਫੈਮਿਲੀ ਦੇ ਨਾਲ, ਅੱਗੇ ਸਭ ਤੋਂ ਅੱਗੇ ਜਾ ਕੇ ਤੁਹਾਡੇ ਬੱਚਿਆਂ ਦੇ।
ਰਾਈਟ, ਬੱਚਿਆਂ ਦੇ ਨਾਲ, ਰਾਈਟ। ਬਿਲੀਵਰ ਹੋ ਭਾਜੀ ਤੁਸੀਂ, ਵਾਹਿਗੁਰੂ ਦੀ ਗੱਲ ਕੀਤੀ ਨਾ?
ਬਿਲਕੁਲ, ਹਾਂਜੀ ਹਾਂਜੀ, ਮੈਂ ਤਾਂ ਧਾਰਮਿਕ ਬਹੁਤ ਗਾਇਆ।
ਹਾਂਜੀ।
ਹਾਂ,
ਰਾਈਟ। ਬਟ ਕੀ ਲੱਗਦਾ ਹੈ ਜ਼ਿੰਦਗੀ ਦੇ ਵਿੱਚ ਤੁਸੀਂ ਕਿਹੋ ਜਿਹੇ, ਮਤਲਬ ਤੁਹਾਡੀ ਪਰਸਨੈਲਿਟੀ ਕੀ ਹੈ ਕਿ ਆਪੇ ਅਕਾਲ ਪੁਰਖ ਹੁਕਮ ਨਾਲ ਕਰਵਾ ਲੇਗਾ, ਜਾਂ ਤੁਹਾਨੂੰ ਲੱਗਦਾ ਹੈ ਕਿ ਠੀਕ ਹੈ ਇੱਕ ਟਾਈਮ ਤੋਂ ਬਾਅਦ ਉਹਨਾਂ ਤੇ ਬਿਲੀਵ ਕਰਦੇ ਹੋ, ਬਾਕੀ ਤੁਹਾਨੂੰ ਲਾਈਫ ਪ੍ਰੈਕਟੀਕਲ ਚਾਹੀਦੀ ਹੈ?
ਕੋਸ਼ਿਸ਼ ਕਰਨੀ ਫਰਜ਼ ਹੈ। ਮੈਂ ਨਾ 92 ਤੋਂ ਸ਼ੁਰੂ ਕੀਤਾ ਹੋਇਆ।
ਹਾਂਜੀ।
95 'ਚ ਮੇਰਾ ਵਿਆਹ ਹੋਇਆ, 98 ਤੱਕ ਸਟਰਗਲ ਚੱਲੀ। 98 'ਚ ਮੈਂ ਬਾਹਰ ਦਾ ਡਿਸੀਜਨ ਲਿਆ। ਜਿਵੇਂ ਅੱਜ America ਵਾਲਿਆਂ ਨੂੰ ਚੱਕ ਕੇ ਉਹਨਾਂ ਨੇ ਵਾਪਸ ਭੇਜਿਆ, ਮੈਂ ਆਪ ਹੀ ਵਾਪਸ ਆ ਗਿਆ ਸੀ।
ਜੀ।
ਮੈਂ ਪਹੁੰਚਿਆ ਨਹੀਂ ਸੀ, ਮੈਂ ਵਾਇਆ ਰਸ਼ੀਆ ਚੱਲਿਆ ਸੀਗਾ ਇਟਲੀ ਨੂੰ।
ਜੀ।
ਮੈਂ ਬੜੀ ਵਾਰੀ ਇੰਟਰਵਿਊ 'ਚ ਗਿਆ ਨਾ, ਤੋ ਪਰਮਾਤਮਾ ਜੋ ਕਰਦਾ ਠੀਕ ਕਰਦਾ, ਮੈਂ ਵਾਪਸ ਆ ਗਿਆ 98 'ਚ। ਫਿਰ ਸਟਰਗਲ ਦਾ ਦੌਰ ਸ਼ੁਰੂ ਹੋਇਆ। ਫਿਰ ਮੇਰਾ ਇੱਕ ਦੋਸਤ ਹੈਗਾ ਗੁਰਮਿੰਦਰ ਕੈਂਡੋਵਾਲ, ਬਹੁਤ ਅੱਛਾ ਲਿਖਦਾ।
ਜੀ ਜੀ
ਅਸੀਂ ਦੋਵੇਂ ਇਕੱਠਿਆਂ ਨੇ ਸਫ਼ਰ ਸ਼ੁਰੂ ਕੀਤਾ। ਫਿਰ ਅਸੀਂ ਫਾਈਨ ਟੱਚ ਰੂਬੀ ਭਾਜੀ ਕੋਲ ਗਏ, ਗੁਰਮੀਤ ਭਾਜੀ ਉੱਥੇ ਜਿਹੜੇ ਮਿਊਜ਼ਿਕ ਜਿਨ੍ਹਾਂ ਨੇ ਮੇਰਾ ਹਮੇਸ਼ਾ ਸਾਰੇ ਐਲਬਮ ਦਾ ਕੀਤਾ, ਉਹਨਾਂ ਨਾਲ ਟੱਕਰੇ ਹੋਏ।
ਜੀ।
ਉਹ ਪਰਮਾਤਮਾ ਬਣਾਉਂਦਾ ਸਾਰਾ ਕੁਛ।
ਰਾਈਟ।
ਅਤੇ ਜੇ ਮੈਂ ਅੱਜ ਇਟਲੀ ਹੁੰਦਾ, ਹੋ ਸਕਦਾ ਪੈਸੇ ਬਹੁਤ ਜ਼ਿਆਦਾ ਕਮਾ ਲੈਂਦਾ, ਲੇਕਿਨ ਸ਼ਾਇਦ ਅੱਜ ਜਦੋਂ ਮੈਂ ਬਾਹਰ ਜਾਂਦਾ, ਮੈਨੂੰ ਸੁਣਨ ਲਈ, ਦੇਖਣ ਲਈ ਆਡੀਅੰਸ ਆਉਂਦੀ ਆ, ਦਰਸ਼ਕ ਆਉਂਦੇ ਆ, ਸ਼ਾਇਦ ਮੈਂ ਉਸ ਲੌਬੀ 'ਚ ਮੈਂ ਬੈਠਾ ਹੁੰਦਾ। ਕੱਲ੍ਹ ਨੂੰ ਕੋਈ ਚੰਗੇ ਸਿੰਗਰ ਉੱਥੇ ਮੈਂ ਹੋਣਾ ਸੀ ਨਾ ਮੰਚ, ਫਿਰ ਮੈਂ ਉਹਨਾਂ ਨੂੰ ਧੱਕੇ ਨਾਲ ਸੁਣਾਉਣਾ ਵੀ ਸੀ ਜਾ ਕੇ, ਭਾਜੀ ਮੈਂ ਵੀ ਗਾ ਲੈਂਦਾ, ਹੈ ਨਾ।
<laughs> ਹਾਂਜੀ।
ਸੋ ਉਹ ਪਰਮਾਤਮਾ ਜੋ ਕਰਦਾ ਉਹਨੇ। ਫਿਰ ਮੈਂ ਉਸੇ ਲਾਈਨ 'ਚ ਲੱਗ ਗਿਆ। ਫਿਰ ਮੈਂ ਉੱਧਰ ਮਿਲਿਆ, ਪਹਿਲੀ ਐਲਬਮ ਜਿਹੜੀ ਹੈ ਬੜੀ ਸਟਰਗਲ ਤੋਂ ਬਾਅਦ ਉਹ ਤਿਆਰ ਕੀਤੀ, ਉਸ ਤੋਂ ਬਾਅਦ ਉਹਦਾ ਵੀਡੀਓ ਕੀਤਾ, ਫਿਰ ਉਸ ਤੋਂ ਬਾਅਦ ਫਿਰ ਚੱਲ ਸੀ ਚੱਲ।
ਰਾਈਟ।
ਮਤਲਬ ਬੜਾ ਲੰਬਾ 10 ਸਾਲ ਦਾ ਸਫ਼ਰ, 92 ਤੋਂ ਲੈ ਕੇ 2002 ਤੱਕ। ਉਹਨੇ ਬੜੀਆਂ ਮੇਰਾ ਉਤਰਾਅ ਚੜ੍ਹਾਅ ਬੜੇ ਜ਼ਿੰਦਗੀ 'ਚ ਆਏ ਨਾ, ਕਿਉਂਕਿ ਤੁਸੀਂ ਕਈ ਵਾਰ ਹਾਰ ਹੰਭ ਜਾਂਦੇ ਆ। ਫਿਰ ਮੈਂ ਕਿਹਾ ਇੱਕ ਵਾਰੀ ਤਾਂ ਵਾਜੇ ਨੂੰ ਧੂਫ ਟਿੱਕਾ ਮੱਥਾ ਹੀ ਟੇਕਦਾ ਸੀ ਕਿ ਨਹੀਂ ਬਣਨੀ ਗੱਲ, ਛੱਡੋ ਪਰੇ। ਪਰ ਫਿਰ ਉਹ ਬੇਅੰਤ ਆ ਬੜਾ, ਉਹ ਫਿਰ ਕਈ ਵਾਰ ਕੰਧ ਦੇ ਦੂਜੇ ਪਾਸੇ ਤੁਹਾਡੀ ਮੰਜ਼ਿਲ ਹੁੰਦੀ ਹੈ, ਤੁਹਾਨੂੰ ਪਤਾ ਨਹੀਂ ਲੱਗਦਾ।
ਪਤਾ ਨਹੀਂ ਲੱਗਦਾ, ਰਾਈਟ। ਬਟ ਮੈਨੂੰ ਲੱਗਦਾ ਅਰਦਾਸ ਦਾ ਟਾਈਟਲ ਟਰੈਕ ਤੁਹਾਡਾ ਬਹੁਤ ਜ਼ਬਰਦਸਤ ਕਮਬੈਕ ਸੀਗਾ, ਹੈ ਨਾ?
ਹਾਂ ਹਾਂ ਹਾਂ।
ਮਤਲਬ ਮੈਨੂੰ ਲੱਗਦਾ ਪਰਮਾਤਮਾ ਦੇ ਨਾਮ ਤੋਂ ਜਦੋਂ ਕੁਝ ਸ਼ੁਰੂ ਹੁੰਦਾ ਹੈ ਦੁਬਾਰਾ,
ਮੇਰੀਆਂ ਉਸ ਤੋਂ ਪਹਿਲਾਂ ਵੀ ਸਾਹਿਬ ਜਿਨ੍ਹਾਂ ਨੇ ਮੰਨੇ ਬਹੁਤ ਵੱਡੀ ਹਿੱਟ ਸੀ ਐਲਬਮ, ਹੈ ਨਾ, ਬਹੁਤ ਹਿੱਟ ਸੀਗੀ।
ਬਹੁਤ ਹਿੱਟ ਸੀਗਾ। ਯੈਸ, ਹਾਂ, ਯੈਸ, ਹਾਂਜੀ,
ਉਸ ਤੋਂ ਬਾਅਦ ਅਰਦਾਸ ਕਰਾਂ, ਅਰਦਾਸ ਕਰਾਂ ਮੇਰਾ ਟਾਈਟਲ ਹੈ, ਉਹ ਫਿਲਮ ਸੀ ਅਰਦਾਸ। ਉਸ ਤੋਂ ਬਾਅਦ ਅਰਦਾਸ ਕਰਾਂ ਮੇਰਾ ਟਾਈਟਲ ਸੀਗਾ ਜਿਹੜਾ, ਫਿਰ ਉਹਨਾਂ ਨੇ ਦੂਜੀ ਜਿਹੜੀ ਫਿਲਮ ਬਣਾਈ ਅਰਦਾਸ ਕਰਾਂ, ਫਿਰ ਸਰਬੱਤ।
ਅਰਦਾਸ ਕਰਾਂ। ਮੈਂ ਤਾਂ ਕਹਿ ਰਹੀ ਹਾਂ ਫਰੈਂਚਾਈਜ਼ੀ ਦੇ ਲੱਕੀ ਚਾਰਮ ਬਣ ਗਏ ਹੋ ਤੁਸੀਂ, ਹੈ ਨਾ?
ਹਾਂ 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 ਹਾਂ।
ਤੁਹਾਡੀ ਆਵਾਜ਼ ਦੇ ਨਾਲ ਹੀ ਉਹ ਬਹੁਤ ਮੁਕੰਮਲ ਗੀਤ ਹੈ, ਬਹੁਤ ਮੁਕੰਮਲ ਗੀਤ ਹੈ, ਬਹੁਤ ਕਮਾਲ।
ਜੀ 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 ਜੀ। ਹੂੰ ਹੂੰ।
ਜ਼ਿੰਦਗੀ ਦੀ ਔਕੜਾਂ ਨੇ ਬਦਲੀ ਹੈ ਤੁਹਾਨੂੰ ਜਾਂ ਸਟਿਲ ਉਦਾਂ ਦੇ ਹੀ ਹੋ ਜਿੱਦਾਂ ਦੇ ਬਚਪਨ ਤੋਂ ਇੱਕ?
ਨਹੀਂ, ਮੈਂ ਆ ਦੇਖੋ ਮੇਰੇ ਚਿਹਰੇ 'ਤੇ ਸੱਟਾਂ ਸੁੱਟਾਂ ਕਿੰਨੀਆਂ ਲੱਗੀਆਂ ਇਹ, ਹੈ ਨਾ, ਹੈ ਨਾ।
ਅੱਛਾ, ਇਹ ਤਾਂ ਮੈਂ ਧਿਆਨ ਹੀ ਨਹੀਂ ਦਿੱਤਾ।
ਇਹ ਸਟਰਗਲ, ਇਹ ਹਰਡਲਸ ਹੈਗੀਆਂ ਪਾਰ ਕਰਨੀਆਂ ਪੈਂਦੀਆਂ ਤੁਹਾਨੂੰ ਜ਼ਿੰਦਗੀ ਦੀਆਂ, ਹੈ ਨਾ।
ਰਾਈਟ,
ਅਤੇ ਪਾਰ ਕਰਦਾ ਬੰਦਾ ਚੱਲ ਜਾਂਦਾ, ਆਪਣੀ ਮੰਜ਼ਿਲ ਵੱਲ ਵੱਧਦਾ ਰਹਿੰਦਾ।
ਓਕੇ। ਤੁਸੀਂ ਗੱਲ ਕੀਤੀ ਪਰਿਵਾਰ ਦੀ, ਹੈ ਨਾ?
ਜੀ
ਜਦੋਂ ਸਾਰੀ ਦੁਨੀਆ ਤੋਂ ਇੱਕ ਤਾਰੀਫ ਲੈ ਕੇ ਆਪਣਾ ਕੰਮ ਕਰਕੇ ਗਾਇਕੀ ਦਾ, ਬੱਚੇ ਦੇਖ ਕੇ ਘਰ ਮੁੜਦੇ ਹੋ, ਆਮ ਸ਼ੋਰ ਇੱਕ ਇਕਾਂਤ ਤੁਹਾਨੂੰ ਤੰਗ ਕਰਦਾ ਹੋਏਗਾ ਹੋਣਾ ਸੀ ਤੁਹਾਡੇ।
ਜੀ। ਉਹ ਤਾਂ ਹਰ ਵੇਲੇ ਹੁੰਦਾ ਹੀ ਹੈ। ਕੋਈ ਤੁਹਾਨੂੰ ਨਹੀਂ, ਮੈਨੂੰ ਲੱਗਦਾ ਕਿ ਤੁਹਾਡੇ ਦਿਲ 'ਚ ਹਮੇਸ਼ਾ ਉਹ ਰਹਿੰਦਾ ਹੀ ਆ ਕਿ ਉਹ ਨਾਲ ਹੀ ਹੈ, ਕੋਈ ਗੱਲ ਨਹੀਂ। ਕੱਪੜੇ ਪ੍ਰੈਸ ਕਰਦਾ, ਮੈਂ ਕਿਹਾ ਮੈਂ ਕੱਪੜੇ ਪ੍ਰੈਸ ਕਰਨ ਲੱਗਾ ਬਈ,
<laughs> ਯਾ,
ਅਤੇ ਜਦੋਂ ਜਾਣਾ ਕੰਮ 'ਤੇ ਉਦੋਂ ਚੱਲ ਅੱਛਾ ਆਇਆ ਵਾਪਸ ਸਹੀ ਸਲਾਮਤ, ਠੀਕ ਹੈ ਸਾਰਾ।
ਰੀਅਲੀ?
ਹੂੰ।
Wow, beautiful. I mean, ਮੈਨੂੰ ਲੱਗਦਾ ਕਿ ਐਕਚੁਅਲੀ ਲਵ, ਪਿਆਰ ਦੀ ਡੈਫੀਨੇਸ਼ਨ ਇਹ ਹੈ, ਇਹ ਕਦੇ ਮੁਕਾਇਆ ਨਹੀਂ ਜਾ ਸਕਦਾ, ਹੈ ਨਾ?
ਜੀ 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 ਜੀ
ਸੋ ਹੁਣ ਅੱਗੇ ਜ਼ਿੰਦਗੀ ਨੂੰ ਕਿੱਦਾਂ ਦੇਖ ਰਹੇ ਹੋ? ਗਾਣਿਆਂ ਦੇ ਵਿੱਚ ਬੈਕ ਟੂ ਬੈਕ ਕਰਨ ਵਾਲੇ ਹੋ?
ਬਿਲਕੁਲ, ਹਰ ਮਹੀਨੇ ਗਾਣਾ, ਕਿਉਂਕਿ ਹੋਰ ਕਈ ਕੰਪਨੀਆਂ ਮੇਰੇ ਤੱਕ ਅਪਰੋਚ ਕਰਦੀਆਂ, ਮੈਂ ਉਹਨਾਂ ਲਈ ਵੀ ਕਰ ਦਿੰਦਾ ਗਾਣਾ। ਮੈਨੂੰ ਗਾਣਾ ਚੰਗਾ ਲੱਗਣਾ ਚਾਹੀਦਾ, ਫਿਰ ਮੈਂ ਉਹਨਾਂ ਲਈ ਉਹ ਗਾਣਾ ਕਰ ਦਿੰਦਾ।
ਜੀ।
ਫਿਰ ਆਪਣੀ ਐਲਬਮ ਲਈ, ਆਪਣੀ ਕੰਪਨੀ ਲਈ ਵੀ 3-4 ਗਾਣੇ ਮੈਂ ਰੈਡੀ ਕੀਤੇ ਹੋਏ ਆ ਬੈਕ ਟੂ ਬੈਕ। ਹਾਂਜੀ।
ਤੁਹਾਡਾ EP ਦਾ ਪਲਾਨ ਨਹੀਂ ਹੈ ਕੋਈ ਅਜੇ?
ਨਹੀਂ, ਅਜੇ ਨਹੀਂ, ਅਜੇ ਪਹਿਲਾਂ ਸਿੰਗਲ ਸਿੰਗਲ ਟਰੈਕ, ਫਿਰ ਉਸ ਤੋਂ ਬਾਅਦ ਦੇਖਦੇ ਹਾਂ।
ਹੂੰ।
ਮੇਰੀ ਟੀਮ ਹੁਣ ਜੁੜੀ ਆ, ਦੇਖੋ ਕੀ ਕਰਦੇ ਆ, ਕਰਵਾ ਦੇਣਗੇ ਮੈਨੂੰ ਲੱਗਦਾ।
<laughs> ਸੋ ਜਦੋਂ ਤੁਸੀਂ ਕਿਹਾ ਕਿ ਵਿਆਹਾਂ ਦਾ ਜ਼ਿਕਰ ਹੈ, ਇਸ ਗਾਣੇ ਨੂੰ ਬਣਾਉਣ ਦੀ ਇਸ ਟਾਈਮ ਤੇ ਖਾਸ ਵਜ੍ਹਾ ਕੀ ਹੈ? ਕਿਉਂਕਿ ਹੁਣ ਆਰਟਿਸਟ ਨਾ ਐਕਸਰਸਾਈਜ਼ ਕਰਨ ਲੱਗ ਗਏ ਆ ਕਿ ਇਸ ਟਾਈਮ ਤੇ ਇਹ ਗਾਣਾ ਚਾਹੀਦਾ, ਇਸ ਟਾਈਮ ਤੇ ਵਿਆਹ ਵਾਲਾ ਗਾਣਾ ਚਾਹੀਦਾ, ਬਟ ਇਹ ਰੋਮਾਂਟਿਕ ਟਰੈਕ ਵੈਸੇ ਸਦਾ ਬਹਾਰ ਹੈ, ਮੈਂ ਪਰਸਨਲੀ ਬਿਲੀਵ ਕਰਦੀ ਹਾਂ, ਪਰ ਇਸੇ ਟਾਈਮ ਤੇ ਆਪਣੇ ਚੈਨਲ ਤੋਂ ਖੁਦ ਦਾ ਮਿਊਜ਼ਿਕ।
ਹਾਂ, ਸਦਾਬਹਾਰ। ਹਾਂਜੀ ਹਾਂਜੀ। ਮੈਨੂੰ ਇਹ ਸੀਗਾ ਕਿ ਮੇਰਾ ਰੋਮਾਂਟਿਕ ਗਾਣਾ ਜ਼ਿਆਦਾ ਪਸੰਦ ਕਰਦੇ ਆ ਸਾਰੇ ਨਾ।
ਜੀ
ਮੈਨੂੰ ਸੀਗਾ ਕਿ ਚੈਨਲ ਦੀ ਸ਼ੁਰੂਆਤ ਇੱਥੋਂ ਹੀ ਕਰੀਏ, Nachhatar Gill ਮਿਊਜ਼ਿਕ ਦੀ, ਅਤੇ ਉਹ ਫਿਰ ਕਰਤੀ ਹੈ ਰੋਮਾਂਟਿਕ, ਕਿਉਂਕਿ ਮੈਂ ਤਾਂ ਜਦੋਂ ਕਿਤੇ ਪ੍ਰੋਗਰਾਮ 'ਤੇ ਮੇਰੇ ਕਈ ਐਸੇ ਪੁਰਾਣੇ ਗਾਣੇ ਆ ਜਿਹੜੇ ਮੇਰੇ ਯਾਦ ਨਹੀਂ ਹੈ।
ਜੀ, ਸਾਨੂੰ ਯਾਦ ਹੈ।
ਹਾਂ, ਉਹ ਮੇਲੇ 'ਤੇ ਇੱਕ ਮੈਂ ਗਿਆ ਅਤੇ ਉੱਥੇ ਮੈਨੂੰ ਮੂਹਰੋਂ ਮੈਨੂੰ ਆ ਗਈ ਫਰਮਾਇਸ਼, ਭਾਅ ਜੀ ਉਹ ਗਾਣਾ ਸੁਣਾ ਦਿਓ। ਮੈਂ ਕਿਹਾ ਯਾਰ ਮੇਰੇ ਯਾਦ ਨਹੀਂ, ਕਹਿੰਦਾ ਮੈਂ ਤੈਨੂੰ ਬੋਲ ਬੋਲ ਕੇ ਦੱਸੀ ਜਾਵਾਂ।
ਹਾਂ,
ਸੋ ਇੱਦਾਂ ਵੀ ਹੁੰਦੀ ਕਈ ਵਾਰ।
ਬਟ ਜਦੋਂ ਤੁਸੀਂ ਸਟਾਰਟ ਕੀਤਾ ਸੀ ਬਿਲਕੁਲ ਬਿਗਨਿੰਗ ਦੇ ਵਿੱਚ, ਜਾਂ ਜਦੋਂ ਤੁਸੀਂ ਵਿੱਚ ਡ੍ਰੌਪ ਕਰਕੇ ਦੁਬਾਰਾ ਸਟਾਰਟ ਕੀਤਾ, ਕਿ ਤੁਸੀਂ ਜਾਣਦੇ ਸੀ ਕਿ ਤੁਹਾਡੇ ਗਾਣੇ ਲੋਕਾਂ ਦੇ ਦਿਲਾਂ ਵਿੱਚ ਇੱਦਾਂ ਵਸੇ ਹੋਏ ਨੇ?
ਬਿਲਕੁਲ, ਮੇਰੇ ਕੋਲ ਤਾਂ ਮੈਂ 4 ਘੰਟੇ ਵੀ ਜੇ ਗਾ ਲਵਾਂ ਲਗਾਤਾਰ, ਮੈਂ ਐਂਕਰ ਨੂੰ ਵੀ ਕਈ ਵਾਰ ਸਟੇਜ ਸੈਕਟਰੀ ਨੂੰ ਟਾਈਮ ਨਹੀਂ ਦਿੰਦਾ, 3.5 ਘੰਟੇ ਆਰਾਮ ਨਾਲ ਗਾ ਕੇ ਆਉਣਾ ਮੈਂ, ਹੈ ਨਾ।
ਹਾਂ ਜੀ। ਅੱਛਾ ਜੀ। ਹੂੰ।
ਅਤੇ ਉਹ ਗਾਣੇ ਫਿਰ ਵੀ ਰਹਿ ਜਾਂਦੇ ਕਈ। ਫਿਰ ਉਹ ਮੈਂ ਪਰਸੋਂ ਹੀ ਪ੍ਰੋਗਰਾਮ 'ਤੇ ਮੈਨੂੰ ਆ ਕੇ ਪਿੱਛੋਂ ਇੱਕ ਮੁੰਡਾ ਕਹਿੰਦਾ, ਭਾਅ ਜੀ ਉਹ ਯਾਰ ਤੁਸੀਂ ਤਾਰਿਆਂ ਦੀ ਲੋਏ ਤਾਂ ਸੁਣਾਇਆ ਨਹੀਂ, ਉਹ ਤੋਂ ਬਿਨਾਂ ਤਾਂ ਅਧੂਰਾ ਪ੍ਰੋਗਰਾਮ ਹੈ ਨਾ, ਜਾਂ ਹੋਰ ਕਈ ਐਸੇ ਗਾਣੇ ਆ।
ਹਾਂਜੀ ਜੀ।
ਸੋ ਮੈਨੂੰ ਆਪ ਨੂੰ ਯਾਦ ਨਹੀਂ ਰਹਿੰਦਾ ਕਿ ਇਹ ਪਰਮਾਤਮਾ ਦੀ ਕਿਰਪਾ ਸਾਰੀ ਕਿ ਮੇਰੇ ਸਾਰੇ ਗਾਣਿਆਂ ਨੂੰ ਲੋਕਾਂ ਨੇ ਪਸੰਦ।
ਬਟ ਮੈਨੂੰ ਇਹ ਲੱਗਦਾ ਅਵਾਰਡ ਤਾਂ ਤੁਹਾਨੂੰ ਮਿਲਦੇ ਨੇ, ਰਿਵਾਰਡ ਉਹ ਹੁੰਦਾ ਕਿ ਜਿੱਦਾਂ ਮੈਂ ਆਪਣੀ ਗੱਲ ਕਰ ਲੈਂਦੀ ਹਾਂ, ਮੈਨੂੰ ਸਾਰੇ ਹੀ ਗਾਣੇ ਯਾਦ ਹੈ, ਰੋਮਾਂਟਿਕ ਬੀਟ, ਮਤਲਬ ਈਚ ਈਚ Song, ਹੈ ਨਾ?
ਹਾਂ ਹਾਂ,
ਮੈਨੂੰ ਲੱਗਦਾ ਇਹ ਆਰਟਿਸਟ ਦੀ ਇੱਕ ਕਮਾਈ ਹੈ ਬੜੀ ਤਗੜੀ, ਹੈ ਨਾ?
ਬਿਲਕੁਲ।
ਤੁਸੀਂ ਉਹ ਸਟਾਰਡਮ ਜਿਉਂਦੇ ਹੋ ਕਲਾਕਾਰਾਂ ਵਾਲਾ?
ਨਹੀਂ, ਮੈਨੂੰ ਕਲਾਕਾਰ ਮੈਂ ਕੋਈ ਲੱਗਦਾ ਹੀ ਨਹੀਂ ਮੈਨੂੰ ਆਪਣੇ ਆਪ ਨੂੰ।
ਕਿਉਂ?
ਹਾਂ ਹਾਂ, ਮੈਂ ਗੱਡੀ ਡਰਾਈਵ ਕਰਕੇ ਆਪ ਲੈ ਕੇ ਆਉਣਾ ਕਈ ਵਾਰੀ।
ਅੱਛਾ।
ਹਾਂ, ਮੈਨੂੰ ਜਿਹੜਾ ਮਰਜ਼ੀ, ਜੇ ਮੈਂ ਪ੍ਰੋਗਰਾਮ ਖਤਮ ਵੀ ਕਰ ਰਿਹਾ, ਮੈਨੂੰ ਜੇ ਕੋਈ ਫੋਟੋ ਵਾਲਾ ਆ ਗਿਆ, ਬਾਈ ਚਾਂਸ ਮੇਰੇ ਤੋਂ ਕਿਤੇ ਨਹੀਂ ਫੋਟੋ ਕਰਾਈ ਗਈ ਤਾਂ ਕੋਈ ਚੱਕਰ ਨਹੀਂ, ਨਹੀਂ ਤਾਂ ਜੇ ਮੇਰੇ 15-20 ਮਿੰਟ ਅੱਧਾ ਘੰਟਾ ਲੱਗਦਾ ਵੀ ਆ ਤਾਂ ਮੈਂ ਰੁਕ ਜਾਂਦਾ, ਕੋਈ ਗੱਲ ਨਹੀਂ। ਮੈਨੂੰ ਕੱਲ੍ਹ ਨੂੰ ਇਹ ਨਾ ਕੋਈ ਕਹੇ ਯਾਰ ਤੂੰ ਤਾਂ ਫੋਟੋ ਨਹੀਂ ਸੀ ਕਰਾ ਕੇ ਗਿਆ।
ਹਾਏ, ਤੁਸੀਂ ਮਤਲਬ ਮੈਨੂੰ ਲੱਗਦਾ ਕਿ ਇਹ ਇੱਕ ਜਨਰੇਸ਼ਨ ਹੈ ਜਿਹੜੀ ਸੋਚਦੀ ਹੈ ਐਕਚੁਅਲੀ।
ਇਹ ਸਾਡੇ ਵਾਲੀ ਸੋਚਦੀ ਹੈ, ਹੁਣ ਵਾਲਿਆਂ ਦਾ ਮੈਨੂੰ ਪਤਾ ਨਹੀਂ, ਹੁਣ ਵਾਲਿਆਂ ਦਾ ਮੈਨੂੰ ਨਹੀਂ ਪਤਾ।
ਹਾਂਜੀ। ਨਹੀਂ ਨਹੀਂ ਨਹੀਂ, ਹਾਂ, ਲਾਈਫ ਵੀ ਬਿਜ਼ੀ ਹੋ ਗਈ ਹੈ ਮੈਨੂੰ ਲੱਗਦਾ ਹੈ ਨਾ।
ਹਾਂ ਹਾਂ,
ਤੁਹਾਡੀ ਲਾਈਫ ਵੀ ਬਹੁਤ ਬਿਜ਼ੀ ਹੈ, ਸੋ ਮੈਂ ਬਹੁਤ ਟਾਈਮ ਤਾਂ ਨਹੀਂ ਲਵਾਂਗੀ, ਹੈ ਨਾ?
ਨਹੀਂ ਕੋਈ ਨਹੀਂ, ਲਾਈਫ ਤੇ ਸਾਰਿਆਂ ਦੀ ਬਿਜ਼ੀ ਹੈ।
ਨਹੀਂ, ਮੈਂ ਚਾਹੁੰਦੀ ਕਿ ਮੈਂ ਬਹੁਤ ਖੁੱਲ੍ਹਾ ਟਾਈਮ ਲੈ ਕੇ ਪੂਰੀ ਜਰਨੀ ਤੇ ਗੱਲ ਕਰਾਂ। ਸੋ ਹਾਂ, ਜ਼ਰੂਰ ਮੁਲਾਕਾਤ ਹੋਵੇਗੀ ਦੁਬਾਰਾ।
ਪੂਰਾ 1.5-2 ਘੰਟੇ ਕਰਾਂਗੇ।
ਹੁਣ ਤੁਸੀਂ ਬਿਜ਼ੀ ਹੋ, ਨਵੇਂ ਗਾਣੇ ਲਈ ਦੁਬਾਰਾ ਇੱਕ ਵਾਰ ਕੰਗ੍ਰੈਚੁਲੇਸ਼ਨਸ।
ਬਹੁਤ ਮਿਹਰਬਾਨੀ ਜੀ। ਇੱਕ ਵਾਰੀ ਚੈਨਲ 'ਤੇ ਜ਼ਰੂਰ ਜਾਇਓ, Nachhatar Gill ਮਿਊਜ਼ਿਕ ਤੇ ਗਾਣਾ ਇਸ ਵੇਲੇ ਬੜਾ ਲੋਕਾਂ ਵੱਲੋਂ ਪਸੰਦ ਕੀਤਾ ਜਾ ਰਿਹਾ, ਦਿਲ ਸਾਫ਼, ਤੇ ਦਿਲ ਸਾਫ਼ ਨਾਲ ਤੁਸੀਂ ਦੇਖਿਓ ਜ਼ਰੂਰ।
ਯੈਸ, ਕੀ ਬਾਤ ਹੈ। ਸੋ ਸਾਡੇ ਵੱਲੋਂ ਵੀ ਬਹੁਤ ਮੁਬਾਰਕਬਾਦ ਹੈ ਇਹਨਾਂ ਤੋਂ। ਪਰ ਮੇਰੀ ਇੱਕ ਰਿਕੁਐਸਟ ਹੈ, ਕਿਉਂਕਿ ਤੁਸੀਂ ਬੈਠੇ ਹੋ, ਕੋਈ ਆਪਣਾ ਇੱਕ ਗਾਣਾ ਸੁਣਾ ਦਿਓ, ਭਾਵੇਂ ਤਾਰਿਆਂ ਦੀ ਲੋਏ ਸੁਣਾ ਦਿਓ।
ਜੀ, ਮੈਂ ਸੁਣਾ ਦਿੰਦਾ ਤਾਰਿਆਂ ਦੀ ਲੋਏ। ਹੁਣ ਧਾਮੀ ਸਾਹਿਬ ਦਾ ਬੜਾ, ਮੈਂ ਧਾਮੀ ਸਾਹਿਬ ਦੇ ਬਹੁਤ ਗਾਣੇ ਗਾਏ ਆ, ਵਿਜੇ ਧਾਮੀ ਸਾਹਿਬ ਦੇ, ਉਹਨਾਂ ਦਾ ਗਾਣਾ ਸੀਗਾ ਇਹ।
ਜੀ।
ਹਾਂ, ਤਾਰਿਆਂ ਦੀ ਲੋਏ ਮੇਰੀ ਜਾਨ ਆਪਾਂ ਦੋਏ, ਕਦੇ ਇਕੱਠੇ ਨਹੀਂ ਹੋਏ, ਕਿੰਨਾ ਚਿਰ ਹੋ ਗਿਆ। ਪਿਆਰ ਦੀਆਂ ਬਾਤਾਂ ਨੀ ਉਹ ਸਾਡੇ ਲਈ ਸੌਗਾਤਾਂ, ਕਦੇ ਆਈਆਂ ਨਾ ਉਹ ਰਾਤਾਂ, ਕਿੰਨਾ ਚਿਰ ਹੋ ਗਿਆ, ਤਾਰਿਆਂ ਦੀ ਲੋਏ।
ਕੀ ਬਾਤ ਹੈ, thank you so much sir.
ਬਹੁਤ ਮਿਹਰਬਾਨੀ।
ਤੁਸੀਂ ਕਿੰਨਾ ਸੋਹਣਾ ਗਾਉਂਦੇ ਹੋ। ਆਈ ਮੀਨ, ਮੈਨੂੰ ਲੱਗਦਾ ਕਿ ਪਰਮਾਤਮਾ ਬਹੁਤ ਹੂਬਹੂ ਮਿਹਰਬਾਨ ਹੈ ਤੁਹਾਡੇ ਤੇ, ਕਿਉਂਕਿ ਏਜਸ ਤੋਂ ਬਾਅਦ ਕਹਿੰਦੇ ਨਾ ਥੋੜਾ ਫਰਕ ਪੈ ਜਾਂਦਾ, ਬਟ ਮੈਂ ਇਹਨੂੰ
ਅਰੇ ਅਰੇ, ਵਾਹਿਗੁਰੂ ਵਾਹਿਗੁਰੂ। ਨਹੀਂ, ਮੈਂ ਇਹ ਬੜੀ ਗਲਤਫਹਿਮੀ ਹੈ ਕਿ ਤੁਹਾਡੀ ਵੋਕਲ ਖਰਾਬ ਹੋ ਜਾਂਦੀ ਹੈ, ਹੋ ਜਾਂਦਾ। ਤੁਸੀਂ ਇਹ ਤੁਹਾਡਾ ਕੰਮ ਹੈ, ਇਹਨੂੰ ਤੁਸੀਂ ਟਾਈਮ ਦਿਓ, ਰਿਆਜ਼ ਕਰੋ। ਪਰਮਾਤਮਾ ਨਾ ਕਰੇ ਕਿਸੇ ਦਾ ਖਰਾਬ ਹੋਏ, ਉਹ ਗੁੱਸਾ ਬੜਾ ਆਉਂਦਾ ਜਦੋਂ ਪ੍ਰੋਗਰਾਮ ਕਿਤੇ ਲਗਾਤਾਰ ਚੱਲਦੇ ਹੁੰਦੇ ਆ ਨਾ, ਤੁਹਾਡਾ ਗਲਾ ਕਿਤੇ ਕੰਮ ਨਹੀਂ ਕਰਦਾ, ਤੁਹਾਨੂੰ ਆਪਣੇ ਆਪ 'ਤੇ ਗੁੱਸਾ ਆਉਂਦਾ ਕਿ ਗਲਾ ਕੰਮ ਕਿਉਂ ਨਹੀਂ ਕਰ ਰਿਹਾ। ਲੇਕਿਨ ਇਹ ਓਵਰ ਯੂਜ਼ ਹੋ ਜਾਂਦਾ, ਓਵਰ ਯੂਜ਼ ਹੋ ਕੇ ਤਾਂ ਤੁਹਾਡਾ ਗਲਾ ਖਰਾਬ ਹੋ ਸਕਦਾ, ਲੇਕਿਨ ਉੱਦਾਂ ਮੈਨੂੰ ਨਹੀਂ ਲੱਗਦਾ ਕਿ ਤੁਹਾਡਾ ਗਲਾ ਕਦੇ ਖਰਾਬ ਹੁੰਦਾ।
ਐਕਚੁਅਲੀ ਜੋ ਰਿਆਜ਼ ਕਰਦੇ ਨੇ, ਹੈ ਨਾ? ਸੋ
ਮਾਣਕ ਸਾਹਿਬ ਨੇ ਕਿੰਨੀ ਉਮਰ ਗਾਇਆ, ਉਹਨਾਂ ਦੀ ਉਹੀ ਟਣਕਾਰ ਸੀਗੀ ਆਵਾਜ਼ 'ਚ, ਹੈ ਨਾ, ਉਹਨਾਂ ਦੇ ਗਲੇ ਨੂੰ ਨਹੀਂ ਫਰਕ ਪਿਆ ਸੀ।
ਹਾਂ, ਰਾਈਟ ਜੀ।
ਸੋ ਇਹ ਐਵੇਂ ਵਹਿਮ ਆ ਕਿ ਤੁਹਾਡਾ ਗਲਾ ਖਰਾਬ ਹੋ ਜਾਂਦਾ ਉਮਰ ਢਲਦੀ ਦੇ ਨਾਲ ਹੁੰਦਾ ਹੋਏਗਾ, ਲੇਕਿਨ ਬਾਬੇ ਦੀ ਇੱਧਰ 'ਤੇ ਅਜੇ ਕਿਰਪਾ ਹੈ।
ਨਹੀਂ, ਮੈਨੂੰ ਤਾਂ ਲੱਗਦਾ ਸਰਸਵਤੀ ਹੂਬਹੂ ਵਿਰਾਜਮਾਨ ਹੈ, ਹੈ ਨਾ? So all the best to you, ਤੁਹਾਡੇ ਚੈਨਲ ਲਈ, ਨਵੇਂ ਗਾਣੇ ਲਈ, ਤੇ ਵਾਹਿਗੁਰੂ ਹੁਕਮ ਕਰਨ ਜਲਦੀ ਮੁਲਾਕਾਤ ਕਰਾਂਗੇ ਤੇ ਗੱਲ ਕਰਾਂਗੇ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, thank you ਜੀ। ਜੀ ਜੀ, ਜ਼ਰੂਰ ਜ਼ਰੂਰ ਜ਼ਰੂਰ।
ਤੰਦਰੁਸਤ ਰਹੋ, ਖੁਸ਼ ਰਹੋ ਭਾਜੀ। Thank you so very much and all the best.
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, thank you, thank you.
Thank you. ਬਹੁਤ ਪਿਆਰ ਸਤਿਕਾਰ ਦੇ ਨਾਲ ਅੱਜ ਇਹ ਗੱਲਬਾਤ ਹੋਈ ਹੈ ਔਰ ਮੈਂ ਵਾਕਈ ਦੇ ਵਿੱਚ ਖੁਸ਼ ਹੁੰਦੀ ਹਾਂ ਜਦੋਂ ਮੈਂ ਉਹਨਾਂ ਨੂੰ ਮਿਲਦੀ ਹਾਂ ਜਿਨ੍ਹਾਂ ਦੇ ਗੀਤ ਸੁਣ ਸੁਣ ਕੇ ਇੱਦਾਂ ਲੱਗਦਾ ਕਿ ਵਾਓ, ਮਿਊਜ਼ਿਕ ਕਿੰਨਾ ਬਿਊਟੀਫੁਲ ਹੈ। ਸੋ ਫਿਲਹਾਲ ਦੇ ਲਈ ਇੰਨਾ ਹੀ। ਆਪਣਾ ਤੇ ਆਪਣਿਆਂ ਦਾ ਰੱਖੋ ਖਿਆਲ, ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।